ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ। ਸਵੇਰ ਪੰਜ ਕੁ ਦਾ ਟਾਈਮ ਆ, ਪੰਜ ਸਵਾ ਪੰਜ ਇੱਥੇ ਜੇ ਆ। ਤੇ ਚੱਲਦੇ ਆ ਬਾਬਿਓ ਬਾਜੀ ਦੇ ਹਨਾ। ਉਹ ਮਾਲਾ ਵਾਲੇ ਮੁੰਡੇ ਨਹੀਂ, ਮਾਲਾ ਵਾਲਾ ਮੁੰਡਾ ਜਿਹੜਾ ਉੱਥੇ ਮਾਲਾ ਦਾ ਹੁਣ ਮਾਲਾ, ਉਹ ਆਪਾਂ ਨੂੰ ਕਬੂਤਰ ਨਹੀਂ ਫੜਾ ਕੇ ਦੋ ਸਾਂਭਣ ਨੂੰ। ਤੇ ਰਾ ਅੱਜ ਉਧਰ ਇੱਕ ਦੀ ਬਾਜੀ ਆ ਬੱਚੇ ਦੀ, ਠੀਕ ਆ। ਤੇ ਜਾਣਾ ਆਪਾਂ ਇੱਧਰ ਬਠਿੰਡੇ ਕੋਲੇ ਆ ਗੋਨਿਆਂ ਦੇ ਨਾਲ ਆ ਕੋਠੇ ਕੋਠੇ ਆ ਕੋਈ ਹੈਗੇ, ਤੇ ਉੱਥੇ ਛੱਡਣੀ ਆ ਬਾਜੀ ਹਨਾ ਯਾਰ। ਤੇ ਚੱਲਦੇ ਆ ਕਿਰਾ ਉੱਥੇ, ਤੇ ਬਾਕੀ ਤੁਹਾਨੂੰ ਚੱਲ ਕੇ ਦੱਸਦੇ ਆ ਕੀ ਬਣਦਾ, ਕੀ ਚੱਕਰ ਹੈ। ਇੱਕ ਬੱਚਾ ਹਟਣਾ, ਜਿਹੜਾ ਬੱਚਾ ਨੀਗਾ ਚਿੱਟੀਆਂ ਅੱਖਾਂ ਵਾਲਾ ਮਤਲਬ, ਤੇ ਉਹ ਛੱਡਣਾ ਗਾ। ਤੇ ਚੱਲੀਏ ਕਿਰਾ, ਤੇ ਚੱਲ ਕੇ ਵੇਣ ਕੀ ਬਣਦਾ। ਬੱਚੀ ਨੂੰ ਫੋਨ ਵੀ ਲਾਈ ਕੇ ਹੱਚ ਵੀ ਆ ਜਾ ਹੁਣ। ਤੇ ਚੱਲ ਪਿਆ ਬਾਜੀ ਤੇ, ਤੇ ਬਠਿੰਡੇ ਆ ਗਏ। ਇਹ ਆਪਣਾ ਕਿਹੜਾ ਕੋਠੇ ਵੱਜਦੇ ਆ ਬਈ ਯਾਰ, ਆਪਾਂ ਭੁੱਲ sapura Singh ਵਾਲੇ ਕੋਠੇ।
sapura Singh ਵਾਲਾ।
ਇੱਕ ਤੇਰਾ ਨਾਂ ਨਹੀਂ ਯਾਦ, ਤੇਰਾ ਨਾਂ ਕੀ ਆ? ਮਹਿਕ। ਲੈ ਵੀ ਇਹ ਮਾਲਾ, ਮਾਲਾ ਤੋਂ, ਮਾਲਾ ਤੋਂ, ਮਾਲਾ ਤੋਂ ਵੀ। ਤੇ ਆ ਆਪਣਾ ਬੱਚਾ ਹੈ, ਠੀਕ ਹੈ। ਪਾਣੀ ਪੂਣੀ ਚੈੱਕ ਕਰਦੇ ਹੁਣ। ਤੇ ਹੁਣ ਵੀਡੀਓ ਸ਼ੂਟ ਕਰਦੇ ਬਸ ਜਾ ਕੇ ਸਿੱਧੀ ਕਰਾਂਗੇ ਹੁਣ ਬਾਜੀ ਤੇ ਹੀ। ਹੁਣ ਵੀਡੀਓ ਵੂਡੀਓ ਨਹੀਂ ਬਣਾਈ ਜਾਵੇ ਕਿ ਨਹੀਂ?
ਸਹੀ ਗੱਲ ਆ, ਤੇਰਾ ਵੀਡੀਓ ਜੋਗੇ ਹੀ ਰਹਿ ਜਾਂਗੇ।
ਹਾਂ ਵੀ ਗੱਲੀ ਵੀਡੀਓ 'ਚ ਹੀ ਰਹਿ ਜਾਈਏ ਮੁੜ ਕੇ ਤੇ। ਸਹੀ ਗੱਲ ਹੈ। ਲੈ ਪਾਣੀ ਪੂਣੀ ਚੈੱਕ ਕਰ ਲੈ ਮਿੱਤਰਾ, ਜੇ ਲੋੜ ਹੈਗੀ ਦੇ ਲੈਣੇ ਇਹਨੂੰ।
ਕਿਆ ਗੱਲ
ਰੱਖੀ ਵੇ ਬਾ ਵਾਧੂ ਵੇ, ਲੋੜ ਹੀ ਨਹੀਂ, ਸਿੱਧਾ ਬਾਜੀ ਵੇਖਾਂਗੇ। ਚਲੋ ਜੀ ਚੱਲਦੇ ਹੁਣ ਬਾਜੀ ਤੇ ਆਪਾਂ ਸਿੱਧਾ ਪਹੁੰਚ ਗਏ ਬਾਜੀ ਤੇ। ਤੇ ਰੰਗ ਰੁੰਗ ਲਿਖਾਇਆ ਜਾਂਦਾ, ਠੀਕ ਹੈ। ਤੇ ਹੁਣ ਤਾਂ ਪਾਣੀ ਪੂਣੀ ਚੈੱਕ ਕਰਦੇ ਹਾਂ। ਪਹਿਲਾਂ ਸੀਗਾ ਚਾਰ ਪੰਜ ਐਮ ਐਲ। ਤੇ ਉਸਤਾਦ ਜੀ ਹੁਣ ਚੈੱਕ ਕਰੋ।
ਰੱਖੀ ਬੈਠੀ ਹੋਈ।
ਦਿਖਾਈ। ਉਨਾ ਹੀ ਹੈ ਪਾਣੀ, ਉਨਾ ਹੀ ਹੈ। ਹਾਂ ਤੇ ਕਬੂਤਰ ਮੇਰੇ ਹਿਸਾਬ ਨਾਲ ਹੋਣਗੇ ਚਾਲੀ ਤੋਂ ਪੰਜਾਹ ਨਾ ਬਈ ਯਾਰ। ਆ ਚਾਲੀ ਤਾਂ ਮੈਂ ਗਿਣੀ ਹੈ ਯਾਰ,
ਪੰਜਾਹ ਪੰਜਾਹ ਤੋਂ ਸੱਠ
ਚਾਲੀ ਗਿਣਿਆ ਮੈਂ ਤੇ ਦਸ ਹੋਰ, ਹਾਂ ਪੰਜਾਹ ਸੱਠ ਕਬੂਤਰ ਇੰਨੇ ਹੈਗੇ ਹੈਗੇ ਲਗਭਗ ਨਾ। ਬਾਕੀ ਸੈੱਟ ਆ ਆਪਣੀ ਹੁਣ ਆਹ ਨਾਲ ਕੱਢਦੀ ਹੋਣੀ, ਟਾਈਮ ਕੱਢ ਹੁੰਦਾ ਮੁੜ ਕੇ ਨਿਕਲਣਾ ਹੀ ਨਹੀਂ ਕਿ ਬੰਦੇ ਖਿੱਲਰ ਗਏ ਕਿ ਨਹੀਂ। ਸੈੱਟ ਆ ਜਾਵਾਂ। ਓਕੇ ਜੀ, ਸੈੱਟ ਆ ਮੁੰਡਿਆ। ਪਾਣੀ ਦੇਣ ਲੱਗੀ ਹੈ ਜੀ। ਹਾਂ ਸਰਦਾਰ ਸਾਹਿਬ, ਉਹ ਲੋਕ ਤਾਂ ਪਾਣੀ ਦੇਈ ਜਾਂਦੇ ਹੈਗੇ। ਚਲੋ ਆਪਾਂ ਕੱਢ ਲੈ ਫਿਰ ਇਹਨੂੰ ਕਿ ਕਰ ਦੇਗੀ ਮੁੜ ਕੇ ਦ- ਦੋ ਮਿੰਟ ਬਹਾ ਕੇ ਇਹਨੂੰ ਫਿਰ ਦੇ ਦਿਆਂਗੇ।
ਦੇ ਅੱਗੇ ਥੋੜੇ
ਤੇ ਮੈਂ ਟਾਈਮ ਲੈਪਸ ਨੂੰ ਲਾਇਆ ਸਾਈਡ ਤੇ ਕਰਕੇ। ਲਓ ਜੀ, ਤੇ ਦੇ ਤਾ ਕਬੂਤਰ ਨੂੰ ਪਾਣੀ, ਤੇ ਓਲੇ ਹੀ ਵੱਜਣ ਲੱਗ ਗਏ, ਠੀਕ ਆ। ਲਓ ਜੀ, ਤੇ ਚੱਲ ਗਏ ਤਾਂ ਕੋਠੇ ਤੇ, ਤੇ ਦਿਖਾਉਂਦੇ ਤੁਹਾਨੂੰ ਚੱਲ ਗਏ ਤਾਂ ਕੋਠੇ ਦੇ ਉੱਪਰ। ਕੋਠੇ ਤੇ ਓਲੇ ਵੱਜਣੇ, ਮਤਲਬ ਇੱਥੇ ਕਾਪੀ ਹੋਊ ਤੇ ਇੱਥੇ ਹੀ ਬਹਿਣਾ ਹੋਊਗਾ। ਲਓ ਜੀ, ਇੱਕ ਮਿੰਟ ਬੋਤਲ ਧਰ ਕੇ ਪਤਾ।
ਥੱਲੇ ਹੈ
ਸਾਰੀ ਬਣਾ ਲਈ ਹਨਾ, ਸਾਰੀ ਬਣਾ ਲਈ ਬਈ।
ਲਾ ਦਿਆ
ਇੱਕ ਮਿੰਟ ਬਾਅਦ ਤੁਰੇ ਜਾਂਦੇ ਦੀ ਲਾ।
ਬਾ ਲਾ ਗਈ। ਚੱਲ ਵੀਰੇ ਮੋਹਰ ਲਵਾ। ਆ ਜਾਂਦਾ ਕਿਹੜਾ ਬੰਨਤੀ ਗੜਵੀ ਨਾਲ ਦੇ। ਲੈ ਓਕੇ ਜੀ। ਲਓ ਜੀ, ਓਲੇ ਵੱਜ ਚੁੱਕੀ ਹੈ। ਹੈ ਕਬੂਤਰ ਨਾ ਮੰਨ ਚੱਲ ਵੀ ਪੰਜਾਹ ਪਚਵੰਜਾ ਕਬੂਤਰ ਹੋਣਗੇ ਲਗਭਗ ਮੇਰੇ ਹਿਸਾਬ ਨਾਲ। ਚਲ ਬਾਕੀ ਪੁੱਛ ਲਾਂਗੇ, ਆਪਣੇ ਹੀ ਬੰਦੇ ਹੈਗੇ। ਲਾ ਦਈਏ ਕਰਾਂ, ਫੜਾ ਦੇ। ਕਿੰਨੇ ਕਾ ਕਬੂਤਰ ਬਈ?
ਪੰਤਾਲੀ।
ਪੰਤਾਲੀ ਹੋ ਗਏ। ਠੀਕ ਹੈ, ਲਓ ਜੀ, ਓਕੇ ਰਿਪੋਰਟ, ਪੰਤਾਲੀ ਕਬੂਤਰ ਹੋ ਗਏ। ਤੇ ਬਾ ਵੇਹਣੇ ਆ ਕਿੱਥੇ ਫਿਰਦਾ ਆਪਣਾ। ਤੇ ਬਹੁਤ ਛੋਟਾ ਪਿੰਡ ਆ ਨਾ ਯਾਰ, ਨਿੱਕਾ ਪਿੰਡ ਜਮਾ ਨਾ ਬਈ ਯਾਰ, ਜਮਾਂ ਹੀ ਬਸ ਨਾ ਵਾਲੇ ਪੱਚੀ ਤੇ ਕੋਠੇ ਹੀ ਆ, ਪੱਚੀ ਦੀ ਘਰ ਹੀ ਆ।
ਹਾਂ, ਜਮਾ ਛੋਟਾ ਕੋਠੇ ਆ।
ਕੱਲ ਵੀ ਕੋਠਿਆਂ ਛੱਡੀ ਬਾਜੀ ਤੇ ਅੱਜ ਵੀ ਕੋਠਿਆਂ ਤੇ ਹੀ ਆ, ਠੀਕ ਹੈ। ਅੱਜ ਆਪਣੇ ਇਸ ਮਿੱਤਰ ਦੀ ਆ। ਲਓ ਜੀ, ਪਿੰਡ ਦੀ ਜਾਇਜ਼ਾ ਲੈਂਦੇ ਫਿਰਦੇ ਤੁਰ ਕੇ। ਮੈਂ ਕਿਹਾ ਚੱਲ ਵੇਖ ਆਈਏ ਪਿੰਡ ਕਿਵੇਂ ਕੁਛ ਹੈਗਾ। ਤੇ ਪਿੰਡ ਜਮਾਂ ਹੀ ਛੋਟਾ ਯਾਰ। ਇੱਧਰ ਗੁਰੂ ਘਰ ਆ ਗਿਆ, ਠੀਕ ਹੈ। ਤੇ ਪਿੰਡ ਜਮਾਂ ਹੀ ਛੋਟਾ, ਬਸ ਗੁਰੂ ਘਰ ਦਾ ਐਂਡ ਹੀ ਆ, ਬਸ ਦੋ ਖੇਤ ਹੀ ਆ ਗਏ।
ਪੈਂਤੀ ਕੁ ਘਰ।
ਬਸ ਪੈਂਤੀ ਘਰ ਮਸਾਂ ਹੀ ਆ, ਬਸ ਖਿੱਚ ਧੂ ਕੇ ਪੈਂਤੀ ਘਰ ਜਮਾਂ। ਹੁਣ ਆਪਣੇ ਕਬੂਤਰ ਨਿਗਾਹ ਮਾਰ ਗਏ ਉਹਨੂੰ ਕਿੱਥੇ ਫਿਰਦਾ ਗਾ। ਜੋ ਕੈਮਰਾ ਬੰਦ ਕਰਤਾ ਨਾ ਤੇ ਉਹਦੇ ਸਾਹਮਣੇ ਆ ਜਾਊਗਾ, ਉਦੋਂ ਪਹਿਲਾਂ ਜਮਾਂ ਨਹੀਂ ਆਉਂਦਾ। ਆ ਜਾ ਆ ਜਾ ਆ ਜਾ, ਹੈਂ ਆ ਜਾਂਦਾ ਜੀ। ਇਹ ਆ ਸੱਜੀ ਗੁਲਾਬੀ ਬਗਲ, ਰੱਤਾ ਫਿੱਕਾ ਰੱਤਾ, ਠੀਕ ਹੈ। ਤੇ ਕਬੂਤਰ ਬਾਈ ਜੀ ਇੱਥੇ ਲਗਭਗ ਨਾ ਵਾਲਾ ਵੀ ਪੰਦਰਾਂ ਵੀਹ ਹੀ ਰਹਿ ਗਏ ਘੱਟੋ ਘੱਟ, ਨਾ ਪੰਦਰਾਂ ਵੀਹ ਤਾਂ ਹੱਲ ਹੀ ਗਏ, ਪੰਦਰਾਂ ਵੀਹ ਤਾਂ ਹੱਲ ਹੀ ਗਏ। ਚਲੋ ਬਾਬਾ ਵੇਖਦੇ ਕੀ ਬਣਦਾ। ਲਓ ਬਾਈ, ਬੈਠੇ ਆ ਬਾਜੀ ਵਾਲੇ ਘਰੇ, ਚੋਲੇ ਵੱਜੇ ਸੀ ਤੇ ਬਹੁਤ ਸ਼ਾਂਤ ਮਾਹੌਲ ਆ ਨਾ। ਬਾਜੀ ਵਾਲ ਤਾਂ ਲੱਗਦਾ ਹੀ ਨਹੀਂ ਆ, ਲੈ ਭੋਗ ਤੇ ਨਹੀਂ ਹੁਣ ਵੀ ਚੁੱਪ ਜੀ ਬੈਠੇ ਸਾਰੇ।
ਹਾਂ, ਵਧੀਆ ਯਾਰ।
ਤੇ ਇੱਕ ਘਰ ਹੀ ਵੇਖੋ ਬੰਦੇ ਸਾਰੇ ਕੋਠੇ ਤੇ ਹੀ ਬੈਠੇ, ਕੋਈ ਬਾਹਰ ਨਹੀਂ ਫਾਲਤੂ ਬੰਦਾ।
ਕੋਈ ਦੋ ਚਾਰ ਬੰਦੇ ਬਾਹਰ ਕੀ ਪਹਿਲਾਂ।
ਦੋ ਚਾਰ ਬੰਦੇ ਬਾਹਰ ਬੈਠੇ ਹੋਣਗੇ, ਨਹੀਂ ਬਾਕੀ ਘਰੇ ਹੀ ਬੈਠੇ ਆ। ਤੇ ਨਹੀਂ ਬਾ ਤੇ ਨਹੀਂ ਬਾਜੀ ਤੇ ਐ ਹੁੰਦਾ ਨਹੀਂਗਾ ਵੀ ਬੰਦਾ ਟੇਕ ਕੇ ਬਹਿ ਜੂ ਕੋਈ ਕੋਈ ਕਿਹੜੀ ਚੁੰਡ ਤੇ ਬੈਠਾ, ਕੋਈ ਕਿਹੜੀ ਚੁੰਡ ਤੇ ਬੈਠਾ।
ਹਾਂ, ਟੈਕੇ ਬੰਦੇ ਬੈਠੇ ਕੋਈ ਹੱਲਾ। ਹਾਂ,
ਤੇ ਕਬੂਤਰ ਦਸ ਪੰਦਰਾਂ ਕੀ ਰਹਿ ਗਏ ਤੇ ਤੀਹ ਤੋਂ ਪੈਂਤੀ ਕਬੂਤਰ ਗਾਇਬ ਜੀ।
ਤੀਹ ਕੁ ਕਬੂਤਰ ਭੱਜ ਗਏ, ਪੰਦਰਾਂ ਕੁ ਕਬੂਤਰ ਰਹਿ ਗਏ, ਪੰਤਾਲੀ ਛੁੱਟੇ ਸੀ, ਪੰਦਰਾਂ ਤੋਂ ਵੀਹ ਕਿਤੇ ਵਿੱਚ ਹੀ ਆ ਬਸ।
ਤੀਹ ਕਬੂਤਰ ਭੱਜ ਗਿਆ ਉਹਨਾਂ ਹਨਾ। ਹਾਂ ਹਾਂ ਹਾਂ, ਬਸ ਇੰਨੇ ਕੀ ਆ, ਬਾਹਲੇ ਨਹੀਂ ਕਬੂਤਰ ਰਹਿ ਗਏ। ਤੇ ਕਿਹੜਾ ਫਿਰਦੇ ਆ ਤੇ ਬਾਕੀ ਰੱਬ ਜਾਣਦਾ, ਠੀਕ ਹੈ।
ਬਾਕੀ ਵੇਖੋ ਕਿ
ਤੇ ਦਿਖਾਵਾਂ ਤੁਹਾਨੂੰ ਕੋਈ ਗੱਲ ਨਹੀਂ। ਇਹ ਵੀ ਰੋਟੀ ਰੱਟੀ ਲਈ ਖਾ ਸੀ ਹੁਣ, ਠੀਕ ਹੈ। ਤੇ ਤੁਹਾਨੂੰ ਦਿਖਾਉਣਾ ਕੱਪ ਜਿਹੜੇ ਨੰਬਰਾਂ 'ਚ ਬਾਜੀ ਹੈ, ਠੀਕ ਹੈ। ਆਪਣੀ ਕੱਪ ਦਿਖਾ ਦੀ ਤੁਹਾਨੂੰ।
ਕਿੱਥੇ ਆ ਰਿਹਾ ਕੱਪ? ਲਾਈ ਮਾੜਾ ਕੱਪੜਾ, ਕੱਪੜਾ ਕਿਹਨੇ ਕਾਗਜ਼
ਇਹ ਛੱਡ।
ਮਾੜਾ। ਲਓ ਜੀ,
ਇੱਕ ਤਾਂ ਇੱਕ ਤਾਂ ਅਸੀਂ ਲਈ ਜਾਣਾ ਅੱਜ, ਪੱਕੀ ਗੱਲ ਆ।
ਕੱਪ ਆਹ ਇੱਕ ਤਾਂ ਪੱਕਾ ਹੀ ਆਪਣਾ, ਗਰੰਟੀ ਰਵਾਂ।
ਹਾਂ,
ਦੂਜੇ ਪਤਾ ਨਹੀਂ ਕਿਹਦੇ ਆ, ਇਹ ਤਾਂ ਪੱਕੇ ਹੀ ਹੈ, ਇੱਕ ਤਾਂ ਪੱਕਾ ਇਹਦਾ ਹੱਥ 'ਚ ਫੜ ਕੇ ਲੈ ਕੇ ਆਣਾ।
ਦੂਜਿਆਂ ਦਾ ਸਾਨੂੰ ਪਤਾ ਨਹੀਂ। ਹਾਂ।
ਲਓ ਜੀ, ਆਹ ਕੱਪ ਆ, ਠੀਕ ਹੈ। ਤੇ ਕਬੂਤਰ ਰਹਿ ਗਏ ਲਗਭਗ ਨੌ ਤੋਂ ਦਸ ਕਬੂਤਰ ਰਹਿ ਗਏ, ਠੀਕ ਹੈ। ਤੇ ਬਾਕੀ ਦਿਖਾਉਣੀ ਉਹਨੂੰ ਕੀ ਬਣਦਾ ਗਾ, ਮੌਕੇ ਤੇ ਬਣੂਗਾ, ਬਾਕੀ ਚੌੜ ਕਰੀ ਨਹੀਂ ਇਸ ਤਾਂ। ਲਓ ਜੀ, ਤੇ ਪੰਦਰਾਂ ਕਬੂਤਰ ਸ਼ਾਮ ਵਾਲਾ ਰਿਕਾਰਡਿੰਗ ਆ ਚੁੱਕੀ ਹੈਗੀ, ਠੀਕ ਹੈ। ਤੇ ਮੈਂ ਫੋਨ ਡਾਊਨ ਹੋਇਆ ਪਿਆ, ਫੋਨ ਚਾਰਜ ਲਾ ਲਈਏ ਤੇ ਫਿਰ ਵੇਹਣੇ ਕੀ ਬਣਦਾ ਗਾ ਜੀ। ਤੇ ਅਪਡੇਟ ਗਿਆਰਾਂ ਕੁ ਵੱਜ ਗਏ ਤੇ ਕਬੂਤਰ ਬਹਿ ਗਿਆ ਤੇ ਚੌਦਾਂ ਪੰਦਰਾਂ ਕਬੂਤਰ ਰਹਿ ਗਏ ਨਾ ਬਈ, ਚੌਦਾਂ ਪੰਦਰਾਂ ਰਹਿ ਗਏ ਨਾ। ਤੇ ਦੂਜਾ ਕਿੱਥੇ ਬਹਿ ਗਿਆ? ਕਿੱਥੇ ਬਹਿ ਗਿਆ ਜੀ? ਇੱਥੇ ਬੈਠਾ। ਲਓ ਜੀ, ਜਮਾਂ ਕੋਲੇ ਬਹਿ ਗਿਆ ਕਬੂਤਰ।
ਓ ਯਾਰ ਉਹੀ ਫੜ ਲੈਣੇ, ਨਹੀਂ ਉੜਦਾ ਯਾਰ।
ਲੈ ਬਈ, ਆਹ ਤਾਂ ਬਹਿ ਗਿਆ। ਲੈ ਟਾਈਮ ਹੋਇਆ ਗਿਆਰਾਂ, ਸਾਢੇ ਗਿਆਰਾਂ ਟਾਈਮ ਹੋਇਆ। ਉਹ ਚੱਕ ਕੀ ਬਣ ਗਿਆ ਚੱਕਰ ਨੂੰ, ਬਹਿ ਕਿਉਂ ਗਿਆ?
ਨਾਲੇ ਪਤਾ ਲੱਗ ਜੂ।
ਸੁੱਜਿਆ ਤਾਂ ਨਹੀਂ। ਪਾਣੀ ਤਾਂ ਤਪ ਗਿਆ ਆ, ਕੱਢ ਦੇ।
ਪਾਣੀ
ਪਲਟਾ ਦੇ ਉਹਨੂੰ,
ਨਹੀਂ ਨਹੀਂ, ਕੋਣ ਸਾਰੇ ਦਾ ਕੱਢਣੇ।
ਪਾਣੀ ਰੋਕ ਕੇ ਬਹਿ ਗਿਆ।
ਨਹੀਂ ਨਹੀਂ, ਸਹੀ ਹੈ ਥੱਲੋਂ। ਪਤਾ ਨਹੀਂ ਪਹਿਲਾਂ ਜਿੱਤਿਆ ਵੈਸੇ। ਆਪਣੇ ਕੋਠਾ ਚ ਜਿੱਤਿਆ ਸੀ ਇਹ? ਨਹੀਂ ਨਹੀਂ, ਇਹ ਤੇ ਬਰਕੰਦੀ ਜਿੱਤਿਆ।
ਲਓ ਜੀ, ਤੇ ਕਬੂਤਰ ਕੋਲੇ ਬਹਿ ਗਏ ਜਮਾਂ ਆਪਣੇ ਅੱਗੇ। ਤੇ ਬਾਕੀ ਬਾਈ ਨੂੰ ਪੁੱਛਦੇ ਆ, ਕਬੂਤਰ ਨੂੰ ਚੌਦਾਂ ਪੰਦਰਾਂ ਕੀ ਲਗਭਗ ਆ। ਸੁਣ ਲਓ।
ਮੱਤਾ, ਜਾਟਾ ਰੋੜੀ, ਰਵੀ ਦਿਉਣ, ਭੀਮਾ ਵਾੜਾ ਕਿਸ਼ਨਪੁਰਾ, ਤੂਤਾ ਵੈਲੀ,
ਤੂਤਾ ਤੂਤਾ ਵੇਲੀ ਸ਼ਾਮਲਾ ਵਿੱਚ ਬੋਲਦੇ ਆ ਜੀ।
ਅੱਛਾ, ਤੂਤਾ ਵੈਲੀ ਸ਼ਾਮਲਾ ਬਾਈ, ਤੇ ਜਗਸੀਰ ਗਿੱਲ ਪੱਤੀ, ਨਛੱਤਰ ਮਹਿਮਾ, ਸੋਨੀ ਨਾਥਿਆਣਾ,
ਜਗਸੀਰ ਨਛੱਤਰ ਮਹਿਮਾ, ਸੋਨੀ ਨਾਥ ਤੇ ਬੰਤਾ ਬੀਬੀ ਵਾਲਾ, ਗੁਰਮਨ ਬੀਬੀ ਵਾਲਾ, ਅਨਿਲ ਜੈਤੋ, ਗੱਗੀ ਗੱਗੂ ਤਲਵੰਡੀ, ਜਗਸੀਰ ਮਹਿਮਾ, ਜੋਤੀ ਗੁਰੂ ਘਟਾਵ, ਕਮਲ ਜੈਤੋ, ਗੋਰਾ ਮਹਿਮਾ,
ਬੰਤਾ ਬੀਬੀ ਵਾਲਾ, ਗੁਰਮਨ ਬੀਬੀ ਵਾਲਾ, ਅਨਿਲ ਜੈਤੋ, ਗੱਗੂ ਤਲਵੰਡੀ, ਜਗਸੀਰ ਮਹਿਮਾ, ਗੁ- ਜੋਤੀ ਗੁਰੂ ਕੀ ਢਾਬ, ਕਮਲ ਜੈਤੋ, ਗੋਰਾ ਮਹਿਮਾ,
ਵਿੱਕੀ ਵਿੱਕੀ ਕੋਠੇ ਲਾਲ ਵਾਲੇ,
ਵਿੱਕੀ ਕੋਠੇ ਲਾਲ
ਵਿੱਕੀ ਕੋਠੇ ਲਾਲ ਵਾਲੇ,
ਘੋਗ ਗੁਰੂ ਸਰ,
ਘੁੱਗ ਗੁਰੂ ਸਰ,
ਸੁੱਖਾ ਇਹਦਾ ਹੈਗਾ ਅ- ਅੰਗਰੇਜ਼ ਸੰਧੂ ਖੁਰਦ,
ਸ਼ਾਮ ਦਾ ਹੱਥ ਲੜ ਲਾ
ਅੰਗਰੇਜ਼ ਸੰਧੂ ਖੁਰਦ, ਬਿੱਟੂ ਸੰਧੂ ਗੁਰ ਖੁਰਦ,
ਬਿੱਟੂ ਸੰਧੂ ਖੁਰਦ,
ਬੋਲੇ ਨਾਥੀਆਂ
ਗੋਲਾ ਨਾਥਿਆਣਾ,
ਗੋਲੇ ਨਾਥਿਆਣਾ,
ਲੱਖਾ ਦਵਾਰਿਆਣਾ, ਲਵਲੀ ਕੋਠੇ ਮਾਲੇ ਵਾਲੇ,
ਲੱਖਾ ਦਵਾਰਿਆਣਾ, ਲਵਲੀ ਕੋਠੇ ਮਾਲੇ ਵਾਲੇ,
ਮੋਰ ਮਹਿਮਾ,
ਮੋਰ ਮਹਿਮਾ
ਮੋਰ ਮਹਿਮਾ,
ਪਿੰਦਾ ਦੇ ਆਉਣ।
ਪਿੰਦਾ ਦੇ ਬਸ।
ਪਿੰਦਾ ਦੇ ਆਉਣਾ, ਮਾਸਟਰ ਭਗਤੂਆਣਾ।
ਇਹ ਕਬੂਤਰ ਕੱਟੇ ਗਏ।
ਇਹ ਕਬੂਤਰ ਕੱਟੇ ਗਏ ਬਈ, ਹੁਣ ਸਾਨੂੰ ਕੋਈ ਨਾ ਦਿਖਾਇਓ ਇਹਨਾਂ ਚੋਂ, ਇਹਨਾਂ ਚੋਂ ਕੋਈ ਵੀ ਕਬੂਤਰ ਨਹੀਂ ਸ਼ਾਮਲ ਹੋਣਾ ਬਾਈ।
ਕੱਟ ਦੇ ਕੇ ਖੜਿਆ, ਝਰੀਟ ਮਾਰ ਦੇ ਸਾਰਿਆਂ ਦੇ। ਇੱਕ ਮਿੰਟ, ਆਹ ਵੀ ਪੈਨ ਹੈਗਾ। ਇੱਕ ਮਿੰਟ ਰੁਕ ਜਾ ਇੱਥੇ, ਇਹ- ਇੱਕ ਤੇ ਤੂੰ ਮਾਰ ਮਾਰ ਦੇ, ਮਾਰ ਦੇ।
ਲਓ ਜੀ, ਇੰਨੇ ਕਬੂਤਰ ਕੱਟੇ ਗਏ ਤੇ ਓਕੇ ਜਮਾਂ। ਠੀਕ ਹੈ ਬਾਈ, ਕਿਹੜੇ ਦਾ ਬਾਜੀ ਮਾੜਾ ਜਿਹਾ ਦੱਸੀ।
ਉੱਥੇ ਚਿੱਟੀਆਂ ਛਪੜੀਆਂ ਵਾਲਿਆਂ 'ਚ ਬਈ ਗਿਆਰਾਂ ਤਰੀਕ ਦੀ ਬਾਜੀ ਆ, ਬਾਰਾਂ ਸੌ ਮੁੱਢ ਹੈਗਾ ਤੇ ਪੰਜ ਤਰੀਕ ਤਾਈਂ ਕਬੂਤਰ ਲਿਖਾਂਗੇ ਤੇ ਦੋ ਸੌ ਰੁਪਿਆ ਐਂਟਰੀ ਪਹਿਲਾਂ ਲਵਾਂਗੇ ਗੂਗਲ ਪੇ।
ਹਾਂਜੀ ਹਾਂਜੀ ਹਾਂਜੀ।
ਪਚਾਨਵੇਂ ਇੱਕ ਸੱਤਰ ਬਾਈ ਡਬਲ ਜ਼ੀਰੋ ਇੱਕ ਇਹ ਨੰਬਰ ਹੈਗਾ, ਇਹ ਤੇ ਦੋ ਸੌ ਰੁਪਿਆ ਗੂਗਲ ਪੇ ਕਰ ਦਿਓ ਤੇ ਕਬੂਤਰ ਐਂਟਰ ਕਰਾ ਲਓ ਬਾਈ।
ਆ ਮੇਰੇ ਦੋਨੇ ਜਾਂਦੇ ਆ, ਠੀਕ ਆ।
ਲਓ ਵੀ, ਲਓ ਵੀ, ਜਿਹਨੇ ਬਾਜੀ ਛੱਡਣੀ ਆ ਤੇ ਬਾਈ ਨਾਲ ਕਨੈਕਟ ਕਰ ਲਿਓ।
ਗਿਆਰਾਂ ਤਰੀਕ ਦੀ ਬਾਜੀ ਹੈਗੀ, ਛੋਟੇ ਪਿੰਡ ਦੀ ਬਾਜੀ ਹੈ।
ਹਾਂ ਹਾਂ, ਬਾਈ ਨਾਲ ਕਨੈਕਟ ਕਰ ਲਿਓ ਨੰਬਰ ਤੇ।
ਹਾਂ, ਕੋਠੇ ਹੀ ਆ ਚਿੱਟੀਆਂ ਛਪੜੀਆਂ ਵਾਲੇ, ਇਹ ਰਹਿ ਗਏ ਸਿਵੰਗ ਵਾਲੇ ਰੋਡ ਤੇ ਰਹਿ ਗਏ, ਜਿਹੜਾ ਬਠਿੰਡੇ ਨੂੰ ਜਾਂਦਾ ਹੈਗਾ, ਕੋਠੇ ਨਾਥੀ ਜਾਣੇ ਤੋਂ ਸਿਵੰਗ ਵਾਲੇ ਰੋਡ ਤੇ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਲਓ ਜੀ, ਇੱਥੇ ਬਾਜੀ ਜਿਹਨੇ ਛੱਡਣਾ ਤੇ ਕਨੈਕਟ ਕਰ ਲਿਓ ਬਾਈ ਨਾਲ, ਨੰਬਰ ਬਾਈ ਨੂੰ ਦੱਸਤਾ ਵਿੱਚ। ਤੇ ਫਿਰ ਤੁਹਾਨੂੰ ਦਿਖਾਉਣੇ ਆਪਣੇ ਤੋਂ ਕੀ ਬਣਦਾ। ਚੌਦਾਂ ਪੰਦਰਾਂ ਕਬੂਤਰ ਸ਼ਾਮ ਲਾ ਗਏ ਤੇ ਬਾਕੀ ਸਾਰੇ ਕੱਟੇ ਗਏ। ਪੰਤਾਲੀ ਕਬੂਤਰ ਸੀ ਨਾ ਬਾਈ ਹਨਾ? ਪੰਤਾਲੀ ਸੀ, ਬਾਕੀ ਸਾਰੇ ਕੱਟੇ ਗਏ, ਪੰਦਰਾਂ ਕਬੂਤਰ ਸ਼ਾਮ ਲਾ ਗਏ। ਤੇ ਬਾਕੀ ਤੁਹਾਨੂੰ ਦਿਖਾਉਣੇ ਕੀ ਬਣਦਾਗਾ। ਲਓ ਜੀ, ਚੱਕ ਲਿਆ ਮੋਟਰਸਾਈਕਲ ਆਪਾਂ ਹੁਣ, ਠੀਕ ਹੈ ਨਾ। ਤੇ ਮੰਦਰ ਨੂੰ ਭਾਗ ਲਿਆਉਣੇ ਦਾ ਮਹੱਲਾ ਵਾਲੇ ਮੰਦਰ ਆਉਂਦਾ ਆਪਣਾ ਮੁੰਡਾ, ਠੀਕ ਹੈ। ਤੇ ਉਹ ਆਇਆ ਬਾਜੀ ਤੇ ਇੱਥੇ ਪਿੰਡ ਆਪਣੇ ਕੋਲੇ, ਤੇ ਉਹਨੂੰ ਮੈਂ ਚੱਕ ਲਿਆ ਮੈਂ ਫਾਟਕ ਤੋਂ, ਤੇ ਮਤਲਬ ਫਾਟਕ ਤੇ ਖੜਾ ਉਹ ਹੁਣੀ ਆਇਆ ਮਹੱਲਾ ਤੋਂ, ਠੀਕ ਹੈ। ਤੇ ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ। ਹਾਂਜੀ, ਆ ਗਈ ਖੰਡ ਆਪਣੀ, ਮਹੱਲਾਂ ਤੋਂ ਆਈ ਹੋ ਜੀ? ਬੈਠੋ ਜੀ ਬੈਠੋ। ਹੁਣ ਤੁਸੀਂ ਇੱਥੇ ਲੈਣਾ ਰਹਿਣਾ ਪੰਜ ਚਾਰ ਦਿਨ, ਸੱਤ ਦਿਨ ਉਰੇ ਰਵਾਂਗੇ ਆਖਦੇ।
ਇੱਥੇ ਰਹੋ।
ਲੈ ਬਈ, ਉਹ ਜਾਣਾ ਮੁੰਡੇ ਨੇ, ਉਹਨੇ ਕੱਲ ਨੂੰ ਬਾਈ ਦੀ ਆਣਾ ਆਪਾਂ।
ਹੈਂ, ਉਹਨੇ ਜਾਣਾ।
ਹੁਣ ਕੱਲ ਨੂੰ ਬਾਈ ਤੇ ਇਹ ਦਿਸੂਗਾ। ਅੱਜ ਉਹ ਸੀ ਬਾ ਖੱਦੇ ਹੀ ਪਾਉਣੇ ਬਾ, ਇੱਕ ਜਿੱਤਣੀ ਬਾਜੀ ਅੱਜ ਤੇ ਦੋ ਕੱਲ ਨੂੰ ਜਿੱਤਣੀਆਂ। ਬੈਠੋ ਜੀ, ਚੱਲੀਏ। ਕਹਿੰਦੇ ਜੀ ਚਾਲੀ ਡਿਗਰੀ ਟੈਂਪਰੇਚਰ ਤੇ ਕਬੂਤਰ ਚੌਦਾਂ ਸ਼ਾਮ ਕਹੀ ਜਾਂਦੇ ਆ, ਤੋਣਾ ਇਹ ਨਹੀਂ ਪਤਾ ਕਿੰਨੇ ਉਤਰਨਗੇ, ਸਾਰੇ ਚੜੇ ਸੀਗੇ। ਠੀਕ ਹੈ, ਕੋਈ ਬਿਆਨਬਾਜ਼ੀ ਦੇਣਾ ਚਾਹੁੰਦੇ ਜੀ?
ਨਾ ਨਾ ਬਸ।
ਕੋਈ ਹੋਰ ਕਬੂਤਰ ਦਿਖਾ ਦਈਏ ਆਪਣਾ?
ਹਾਂ, ਕਿਹੜਾ ਜਦੋਂ ਇੱਕ ਬੰਦੇ ਨੇ ਚੜ ਕੇ ਮਹਿੰਦੇ ਤੁਰੇ ਆਉਣਗੇ ਲੈਣ ਵਾਰ ਆਈ ਘੁੱਟਦੇ
ਜਾਨਵਰ ਹਿੱਲਣਗੇ ਹੁਣ।
ਜਾਨਵਰ ਬਈ ਹੁਣ ਹਿੱਲਣਗੇ, ਠੀਕ ਹੈ।
ਤੁਰੇ।
ਤੇ ਇੱਧਰ ਨਾਲ ਹੀ ਆਪਾਂ ਕਾਪੀ ਵਾਲੇ ਬੈਠੇ ਆਪਣੇ, ਠੀਕ ਹੈ।
ਟਾਈਮ ਆ ਮੈਂ ਤਿੰਨ ਦਾ ਟਾਈਮ ਹੋਇਆ ਪਿਆ।
ਹੈਂ, ਟਾਈਮ ਤਿੰਨ ਦਾ ਹੋਇਆ ਪਿਆ ਜੀ।
ਆ ਗਏ ਆ ਹੌਸਲਾ ਜਿਹਾ ਦੇ ਚੱਲ, ਭਲਾ ਨਾ ਹੀ ਆਉਂਦੇ ਹੁਣ।
ਤੇ ਆ ਆ ਨਾ ਗਿਆ ਆਪਣਾ, ਠੀਕ ਆ, ਓਕੇ ਰਿਪੋਰਟ ਹੈ। ਚਲੋ ਕੋਈ ਨੀ, ਦਿਖਾਉਣੇ ਹੁਣ ਕੀ ਬਣਦਾ। ਉਹ ਜੀ ਇੱਧਰ ਦੂਜੇ ਪਾਸੇ ਆਈ ਪਿੰਡ ਦੇ, ਪਿੰਡ ਦਾ ਕਿਹੜਾ ਗੁਰਦੁਆਰੇ ਕੋਲੇ ਆਈ ਸੀ ਤੇ ਸਾਈਡ ਤੇ ਉਹਦੇ ਦੋ ਤਿੰਨ ਘਰ ਛੱਡ ਕੇ। ਤੇ ਕੰਮ ਬਾਈ ਜੀ ਮੰਦਾ ਹੀ ਹੈ, ਤਿੰਨ ਚਾਰ ਕਬੂਤਰਾਂ ਤਿੰਨ ਚਾਰ ਕਬੂਤਰਾਂ ਕੰਮ ਮੰਦਾ ਹੈ, ਤੇ ਪਰ ਕੰਮ ਅੜਿਆ ਆਉਂਦਾ ਯਾਰ ਉਹ ਆਉਂਦਾ ਬਾ ਇੱਕ ਵਜੇ ਦੇ ਬਈ ਚੌਦਾਂ ਕਬੂਤਰ ਅੜੇ ਆਉਂਦੇ ਆ ਇੱਕ ਵਜੇ ਦੇ, ਬਸ ਉਵੇਂ ਹੀ ਤੁਰਿਆ ਜਾਂਦਾ।
ਮੰਦਾ ਪਈ ਜਾਂਦਾ ਬੋਲਾ ਦੋ ਵਜੇ ਦਾ ਅੜਿਆ ਆਉਂਦਾ ਵੀਰੇ, ਇੱਕ ਵਜੇ ਦਾ। ਹਾਂ, ਇੱਕ ਵਜੇ ਦਾ। ਤੇ ਟਾਈਮ ਹੋ ਗਿਆ ਚਾਰ ਵੱਜ ਕੇ ਪੰਜ ਮਿੰਟ ਵੀਰੇ।
ਤਾਂ ਦੱਸੋ, ਚਾਰ ਵੱਜ ਕੇ ਪੰਜ ਮਿੰਟ ਹੋ ਗਏ, ਇੱਕ ਵਜੇ ਦੇ ਕਬੂਤਰ ਚੌਦਾਂ ਅੜੇ ਆਉਂਦੇ, ਚੌਦਾਂ ਚੜ ਜਾਂਦੇ, ਚੌਦਾਂ ਮੁੜੇ ਆਉਂਦੇ ਆ।
ਹਾਂ, ਅੜਫਾ ਅੜਫਾ ਸੀ ਕਰੀ ਜਾਂਦੇ ਆ,
ਤੇ ਕਬੂਤਰ ਆਪਣਾ ਵੀ ਸ਼ਾਮ ਵਾਲਾ। ਹਾਂ, ਤੇ ਹੁਣ ਇੱਥੇ ਟੱਚ ਜਿਹਾ ਮਾਰ ਕੇ ਬਸ ਇੱਕ ਟੱਚ ਮਾਰਿਆ ਨਹੀਂ ਆਈ ਤੇ ਗੁੰਮਟੇ ਤੇ ਬਹਿੰਦਾ ਬਹਿੰਦਾ ਬਸ ਤੇ ਮੁੜ ਗਿਆ।
ਬਸ ਮਾਰਨ ਤੇ ਹੀ ਆ।
ਉਹਦੇ ਕਿਹੜਾ ਰੰਗ ਸੀ ਉਹਦਾ?
ਬਾਬਾ ਤਿੰਨ ਚਾਰ ਕਬੂਤਰ ਆ, ਇੱਕ ਦਾ ਹਰਾ ਪੱਲਾ, ਉਹਦੀ ਝਾਲਰ ਤੇ ਢਿੱਡ।
ਰੰਗ ਕੀ ਸੀ ਉਹਦਾ ਜਿਹੜਾ ਬਹਿੰਦਾ ਉੱਤੇ? ਝਾਲਰ ਢੱਡ ਦੀ। ਹੁਣ ਉਧਰ ਚੱਲ ਗਏ ਆਪਾਂ ਕਿ ਇੱਥੇ ਬੈਠੀ ਹੋਣੀ ਯਾਰ?
ਆਪਾਂ ਬਹਿ ਜਾਈਏ, ਜਾਨਵਰ ਜਾਨਵਰ ਕਟਾ ਦਾਂਗੇ ਜੇ ਕੋਈ ਬਹਿ ਗਿਆ।
ਚੱਲ, ਗੱਲ ਇਹ ਵੀ ਸਹੀ ਹੈ ਨਾ।
ਹੂੰ
ਕਬੂਤਰ ਕੇਰਾਂ ਸੈੱਟ ਫਿਰਦਾ ਬਾਬੋ, ਤੇ ਬਾਕੀ ਪਤਾ ਨਹੀਂ ਕੀ ਬਣੂ ਹਜੇ, ਬਾਕੀ ਰੱਬ ਜਾਣਦਾ।
ਇੱਕ ਦੋ ਕਬੂਤਰਾਂ ਤੇ ਟਾਈਮ ਆ
ਇੱਕ ਦੋ ਕਬੂਤਰਾਂ ਟਾਈਮ ਆ ਤੇ ਬੈਠੇ ਆ ਗੁਰਦੁਆਰੇ ਕੋਲੇ, ਕੀ ਬਾਬਾ ਮਿਹਰ ਕਰਦੇ ਤਾਂ ਹੀ ਗੁਰੂ ਘਰ ਕੋਲੇ ਬੈਠੇ ਆ, ਠੀਕ ਹੈ। ਤੇ ਦਿਖਾਵਾਂ ਹੁਣ ਕਬੂਤਰ ਆ ਗਿਆ ਮਤਲਬ ਆਪਣਾ ਇੱਥੇ ਹੈਗਾ ਇਹਨਾਂ ਚ
ਆਪਣਾ, ਉਹ ਜਾਂਦਾ।
ਆ ਜਾਂਦਾ ਵੀ ਮੂਹਰੇ।
ਆ ਜਾਂਦਾ। ਠੀਕ ਹੈ, ਸੈੱਟ ਹੈ, ਓਕੇ ਰਿਪੋਰਟ ਹੈ। ਲਓ ਜੀ, ਖੱਦਾ ਪੈਣ ਲੱਗ ਗਿਆ ਹੁਣ, ਠੀਕ ਹੈ।
ਓਏ ਝਾਲਰ ਵਾਲਾ ਫਿਰ ਝਾਲਰ ਵਾਲਾ ਗਿਆ ਉੱਥੇ ਸਪੈਦੇ ਚ।
ਆਪਣਾ ਰਾਹ ਫਿਰਦਾ ਇੱਥੇ, ਆਪਣਾ ਰਾਹ ਜਾਂਦਾ। ਚੈੱਕ ਕਰਾ ਕਾਪੀ ਕੋਲ ਗਿਆ, ਉਧਰ ਚੱਲ, ਇੱਥੇ ਖੜਾ ਕਰਦਾ।
ਬਈ ਰੱਤਾ ਆ ਰਿਹਾ, ਰੱਤਾ ਫਿਰਦਾ, ਕੋਈ ਗੱਲ ਨਹੀਂ ਆ, ਬੰਦੇ ਫਿਰਦੇ ਆਪਣੇ ਸਾਰੇ ਇੰਨੇ ਫਿਰਦੇ ਹੀ ਆ।
ਹੈਲੋ। ਹਾਂ, ਰੱਤਾ ਉਹ ਫਿਰਦਾ ਬਈ ਸਾਹਮਣੇ, ਉਹ ਲੰਘ ਗਿਆ।
ਉਹ ਉਲਝਣ ਸੀ ਯਾਰ ਉਹਦੇ ਚ। ਕੋਈ ਨਾ। ਹਾਂ ਨਾ ਨਾ ਜਮਾ ਕੋਈ ਕੱਲ ਮੈਂ ਉਹੀ ਕਹਿਣਾ ਵੇਖ ਲਾ।
ਕੰਮ ਪੂਰਾ ਨਾ ਵਿੱਚ ਰਿਹਾ ਵੇ।
ਹਾਂ ਹਾਂ ਕੋਈ ਨਾ।
ਦੋ ਆ ਗਏ, ਆ ਗਿਆ,
ਆ ਦੇਖਿਓ ਬਈ ਦੋ ਕਬੂਤਰ।
ਹਾਂ ਹਾਂ ਠੀਕ ਹੈ।
ਆ ਗਏ ਦੋ। ਮੂੰਹ ਪਟਿਆ ਨਾ।
ਹਾਂ ਠੀਕ ਹੈ ਠੀਕ ਹੈ।
ਹਾਂ ਬਾਈ, ਆ ਜਾਂਦਾ ਰੱਤਾ ਆਪਣਾ ਵੀ।
ਹੈ ਕਮਰਪਾਲ ਆ ਕੇ ਵੇਖਿਆ ਕਿ ਕਮਰਪਾਲ ਟੱਚ ਮਾਰ ਗਿਆ।
ਆਹ ਬਹੁਤ ਚਿਰ ਰਗੜੇ ਮਾਰ, ਬਹੁਤ ਚਿਰ ਦੇ ਰਗੜੇ ਮਾਰਦੇ ਫਿਰਦੇ ਆ।
ਹੈਲੋ।
ਵੇਖੀ ਨਾ ਉਧਰ ਗੁਰਦੁਆਰੇ ਦੀ ਮਾਰੀ ਗਏ ਪਹਿਲਾਂ। ਹਾਂ, ਓਲੇ ਮੰਨਦੇ ਤਾਂ ਨਿਗਾਹ ਕੇ ਰੱਖਤੇ ਹੈਗਾ ਉਹ ਤੇ ਨਿਗਾਹ ਰੱਖ, ਹੋਰ ਆਪ ਨੂੰ ਨਿਗਾਹ ਕਾਹੇ ਦੀ ਨਹੀਂ, ਹੋਰ ਨਾ ਆਪ ਨੂੰ ਵਹਿਣ ਦਾ ਕਿਸੇ ਦਾ। ਆ ਹੁੰਦਾ ਉਹ ਆਉਂਦਾ। ਹੂੰ, ਬਸ ਉਹ ਤੇ ਨਾ ਕੈਮਰਾ ਲਾ ਦੇ ਇੱਕ ਹਿਸਾਬ ਦਾ।
ਹਾਂ, ਜਿਹੜੇ ਨਹੀਂ ਆਏ ਉਹਨਾਂ ਦਾ ਟਾਈਮ ਬੋਲ ਦਿਓ।
ਉਹ ਤਾਂ ਹੋਇਆ ਵਿਆ। ਤੇ ਕਾ ਕਬੂਤਰ ਆ ਕੇ ਦੇਖ ਲਓ, ਮੈਨੂੰ ਲੱਗਦਾ ਇਹ ਉਹਨਾਂ ਦੇ ਹੋਣਾ ਮੜੇ ਦੇਖ ਤੁਹਾਡੇ ਹੀ ਆ ਮੈਨੂੰ ਲੱਗਦਾ ਰੱਤਾ।
ਆ ਬਈ ਜਿਹੜੇ ਕਬੂਤਰ ਸਾਨੂੰ ਦਿਸੇ ਨਹੀਂ, ਇਹਨਾਂ ਦੇ ਟਾਈਮ ਆ। ਤੂਤਾ ਵੈਲੀ ਨੈਕਸਟ ਪਲਟੀ, ਸ਼ਿੰਦੂ ਮਹਿਮਾ, ਕਰਨ ਔਜਲਾ, ਸੀਪਾ ਬਲਮਗੜ, ਗੋਰਾ ਗੁਰੂਸਰ। ਆਹ ਕਬੂਤਰਾਂ ਦੇ ਟਾਈਮ ਆ ਬਾਈ ਚਾਲੀ ਤੋਂ ਕਿੰਨਾ ਬਣੂਗਾ? ਚਾਲੀ ਤੋਂ ਵੀਹ ਤੇ ਦਸ, ਪੰਜ ਦਸ ਤਾਈਂ, ਪੰਜ ਦਸ ਤਾਈਂ ਟਾਈਮ ਆ ਬਾਈ ਇਹਨਾਂ ਤੇ।
ਪੰਜ ਦਸ।
ਬਾਹਰ ਉਹ ਹੋ ਜਾਂਦਾ।
ਹਾਂ, ਤੂੰ ਕਿੱਥੇ ਲੱਗਿਆ ਪਿਆ? ਹਾਂ, ਆ ਗਿਆ ਆਪਣਾ ਕਬੂਤਰ। ਆ ਜਾਂਦਾ ਸਾਹਮਣੇ ਨਾ,
ਉਹ ਜਾਂਦਾ। ਹਾਂ,
ਇਹ ਕਿੱਧਰ ਆਟੋ ਖੜ ਜਾ। ਹਾਂ, ਆਉਂਦਾ ਸਾਹਮਣੇ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਸਾਹਮਣੇ ਆ ਰਿਹਾ। ਆ ਆਉਂਦਾ ਕਬੂਤਰ ਜੀ ਆਪਣਾ। ਲਓ ਜੀ, ਬਾਕੀ ਕਬੂਤਰ ਬਹਿੰਦੇ ਫਿਰਦੇ ਆ ਤੇ ਇਹ ਕਿਰਾਂ ਸ਼ੇਰ ਫਿਰਦਾ ਹੀ ਹੈ। ਬਾਕੀ ਰੱਬ ਜਾਣਦਾ ਵੀ ਕੀ ਬਣੂ ਹੋਣਗੇ। ਉਹ ਫਿਰਦਾ ਸਾਹਮਣੇ ਤੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ। ਇਦੋਂ ਬਾਅਦ ਜਾਣ ਵੀਡੀਓ ਕੱਟ ਕੁੱਟ ਦੀ ਗੱਲ ਬਾਈ ਲੰਮੀ ਹੋ ਜੂ। ਇਹ ਕਬੂਤਰ ਬਹਿ ਗਿਆ ਆਪਣਾ ਸਾਹਮਣੇ ਸਪਾਈਡਰ ਦੇ, ਲਾ ਲਾ।
ਜਿਹੜੇ ਜਿਹੜੇ ਦਾ ਟਾਈਮ ਆ ਮੈਂ ਇੱਥੇ ਲਾਉਣਾ।
ਠੀਕ ਹੈ, ਇੱਥੇ ਬਹਿ ਗਿਆ।
ਬੋਲੀ ਕਿਹੜੇ ਕਿਹੜੇ ਆ?
ਆਇਆ ਫਿਰ ਮੁੰਡੇ, ਚੱਲੀਏ ਆਪਾਂ।
ਚਲੋ।
ਆਇਆ ਚੱਲ ਕੇ ਬਹਿਣੇ ਆ। ਹੈਂ, ਬਹਿਣੇ ਆਪਾਂ ਜਾ ਕੇ ਕੀ ਸਕਦਾ ਵਾ।
ਕਬੂਤਰ ਬਹਿ ਗਿਆ ਤੁਹਾਡਾ?
ਹਾਂ ਹਾਂ, ਬਹਿ ਗਿਆ, ਬਹਿ ਗਿਆ, ਕੋਈ ਗੱਲ ਨਹੀਂ, ਬਹਿਣਾ। ਲਓ ਜੀ, ਕੰਮ ਤਾਂ ਉਹੀ ਹੋ ਗਿਆ। ਕੀ ਟਾਈਮ ਹੈ ਬਈ ਯਾਰ?
ਹੈ ਚਾਰ ਚਾਲੀ ਤੇ ਗੜਿੰਜ। ਲੋ ਚਾਰ ਚਾਲੀ ਹੋ ਗਈ ਗੜਿੰਜ ਤੇ ਮੋਟਰਸਾਈਕਲ ਚੱਕੀ ਆਪਾਂ ਚੱਲ ਗਏ ਉਹਦੇ ਕੋਲੇ, ਆਪਣੇ ਮਿੱਤਰ ਕੋਲੇ, ਤੇ ਚੱਲ ਕੇ ਵੇਹਣੇ ਕੀ ਬੰਦਾ। ਦਫਾ ਹੀ ਪੱਟਦੇ ਸਾਰੇ ਕੰਮ ਦੀ।
ਪੈਸਿਆਂ ਦੀ ਗੱਲ ਛੱਡ ਬਈ, ਜਾਨਵਰ ਸਾਡਾ
ਲੋ ਵੀ ਉਹ ਗਿਆਨੀ ਦੇ ਕੰਮ ਪਾਣੀ ਛਾਲ ਕੇ ਨਾ ਉਹਨੇ ਪੰਜ ਛੇ ਕਬੂਤਰ ਬਹਾ ਦੇ ਘੱਟੋ ਘੱਟ ਉਹਨੇ, ਉਹ ਗਿਆਨੀ ਨੇ।
ਤੇ ਗਲ ਗਿਆ
ਹੁਣ ਵੇਖ ਲਓ ਲੈ ਦਫਾ ਪੱਟਦੀ ਸਾਰੇ ਕੰਮ ਦੀ ਯਾਰ।
ਜਮਾ ਭੈਣ ਦਾ। ਕੀ ਨਾ ਇਹਨੂੰ ਕੋ ਕਹਿਣ ਜੋ ਕਰੇ ਪੂਰਾ ਜਵਾਕ ਆ।
ਗੱਲ ਤਾਂ ਉਹੀ ਉਹਨੇ ਸਾਰੇ ਕਬੂਤਰਾਂ ਦੀ ਦਫਾ ਪੱਟਦੀ।
ਘਰੇ ਸੀ, ਘਰੇ ਸੀ।
ਹਾਂਜੀ, ਸਾਰੇ ਕਬੂਤਰਾਂ ਦੀ ਦਫਾ ਪੱਟਦੀ, ਤੜਕੇ ਦੇ ਮੱਚੀ ਜਾਂਦੇ ਗੇ।
ਤੇ ਕਹਿੰਦਾ ਉਹ ਦੂਜਾ ਕਾਪੀ ਵਾਲਾ ਕਰੀ ਜਾਵੇ ਪੈਰ ਵੱਜਿਆ। ਮੈਂ ਕਿਹਾ ਬਈ ਯਾਰ ਦੇਖ ਤੂੰ ਧਿਆਨ ਨਾਲ, ਹਾਰ ਜਿੱਤ ਤਾਂ
ਐ ਮਹੀਨਾ ਸਾਨੂੰ ਘਰੇ ਮੱਚਦਿਆਂ ਨੂੰ ਹੋ ਗਿਆ ਹੈ,
ਹਾਂ
ਚੱਲ ਯਾਰ ਬਣੀ ਆ ਯਾਰ ਜਿਹੜੀ ਬਣੀ ਆ।
ਅੱਜ ਅਸੀਂ ਸਾਰਾ ਦਿਨ ਉੱਥੇ ਮੱਚੀ ਗਏ ਆ, ਤੂੰ ਫੇਰ ਜਲੂਸ ਕੱਢਤਾ।
ਉਹੀ ਤਾਂ
ਮਾੜੀਆਂ ਗੱਲਾਂ
ਹੁਣ ਆ ਬਈ ਲੈਣੇ ਇਹਨੇ।
ਗੱਲ ਆ, ਹੁਣ ਪਤਾ ਹੁਣ ਬੰਦਾ ਕਵੇ ਕੀ ਉਹਨੂੰ ਲੈ।
ਨਾ ਇਹਨਾਂ ਨੇ ਛੇਤੀ ਉੱਡਣਾ ਹੈ, ਸਾਡੀ ਵੀ ਇੱਥੇ ਹੀ ਬੈਠੀ ਆ,
ਹਾਂ, ਇੱਥੇ ਹੀ ਬੱਚਾ ਰਹਿਣਾ ਪੈਣਾ ਆਪਾਂ ਨੂੰ, ਤਾਂ ਢਾਂਗੀ ਲੱਗਣੀ ਆ।
ਸਾਰਿਆਂ ਦਾ ਪੱਟ ਕੇ ਰੱਖਤੀ, ਚੰਗੇ ਭਲੇ ਕਬੂਤਰ ਫਿਰਦੇ ਸੀਗੇ।
ਉਹੀ ਤਾਂ ਗੱਲ ਆ।
ਛੇ ਸੱਤ ਮਾਰੇ ਹੁਣ ਫੇਰ ਗੱਲ ਬਣੇ, ਉਹ ਤਾਂ ਬਣੇ ਹੀ
ਬੱਚਾ ਤਾਂ
ਇੱਕ ਕਬੂਤਰ ਪਾਣੀ
ਨਾ।
ਆਪਾਂ ਫੜਨਾ ਹੀ ਆ।
ਤੇ ਆ ਗਿਆ, ਦੂਜੇ ਵੀ ਆ ਗਏ।
ਚਾਰ ਚਲਾ ਕੇ ਮਰਾ ਮੇਰੇ ਕੰਧਰਾਂ ਨੂੰ ਮੈਂ। ਟੀਮ ਲਓ ਜੀ, ਟੀਮ ਬੈਠੀ ਆ ਤੇ ਆਸ਼ ਭਾਈ ਦੇ ਬੱਚਾ ਬੈਠਾ ਹੁਣ।
ਟੀਮ ਬੈਠੀ ਬੱਚੇ ਦੀ ਆਸ ਤੇ ਹੁਣ।
ਹੁਣ ਹਰਖ ਜਿਹੜੀ ਇਹਨੇ ਬਾਹਲੇ
ਟਾਈਮ ਵਿਖਾ ਦੇ, ਚਾਰ ਵੱਜ ਕੇ ਪੰਤਾਲੀ ਮਿੰਟ ਤੇ ਬਹਿ ਗਿਆ ਸੀ ਵੀਰੇ।
ਜਿੱਥੇ ਸਾਂਭੇ ਸੀ ਮਨਪ੍ਰੀਤ ਨੇ ਤੇ ਉੱਥੇ ਹੀ ਬਹਿ ਗਿਆ।
ਹਾਂ
ਤੇ ਬਾਈ ਜੋੜਾ ਪਾਸਾ ਢਾਈ ਸੌ ਵਾਲਾ, ਲੋਕਾਂ ਦੇ ਚੌਂਹਠ ਸੌ ਵਾਲੇ ਹੁੰਦੇ ਆ, ਚੌਂਹਠ ਸੌ ਵਾਲੇ ਹਜ਼ਾਰ ਵਾਲੇ ਹਨਾ, ਤੇ ਇਹ ਢਾਈ ਸੌ ਵਾਲਾ।
ਹਾਂ, ਸਾਢੇ ਢਾਈ ਸੌ ਵਾਲਾ। ਉਹ ਤਾਂ ਪੱਚੀ ਸੌ ਵਾਲਾ ਲਿਆ ਤਾਂ ਪੱਚੀ ਸੌ ਦਾ ਸੀ, ਪਰ ਰੁਪਈਆ ਇਹੀ ਢਾਈ ਸੌ ਹੀ ਦਿੱਤਾ ਸੀਗਾ।
ਹੂੰ ਹੂੰ
ਸਹੀ ਗੱਲ ਆ ਜਿਹੜੀ ਸਹੀ ਆ, ਜਾਇਜ਼ ਆ ਯਾਰ।
ਇਹਨਾਂ ਨੇ ਬਾਈ ਢਾਈ ਸੌ ਲਿਆ ਕਬੂਤਰ ਤੇ ਸਾਰੇ ਢੂਈ ਲਵਾ ਦੀ।
ਹਾਂ, ਬਾਲੇ ਮਾਂਜੇ ਬਈ, ਰਗੜੇ ਰਗੜੇ ਮਾਰ ਮਾਰ ਮਾਂਜੇ।
ਉਹਦਾ ਜਵਾਬ ਉਹਦਾ ਜਵਾਕ ਉੱਡੀ ਜਾਂਦਾ ਉਹਦਾ ਤੇ ਬੰਬ ਕੱਢਤੀ ਵੀ ਕਬੂਤਰ ਨੇ।
ਪਹਿਲੀ ਗਲੀ ਦਾ ਬੱਚਾ ਸੀਗਾ।
ਪਹਿਲੇ ਇਹ ਵਿੱਚ ਵਿਰਲਾ ਹੀ ਪਈ ਵੀ ਉਹਦੇ ਝਾੜੀ ਪਈ ਪਈ।
ਹਾਂ, ਦੂਜਾ ਦੂਜਾ ਖੰਭ ਝਾੜੀ ਬੈਠਾ, ਪਹਿਲਾ ਪਹਿਲਾ ਆ ਗਿਆ ਸੀਗਾ।
ਹਾਂ
ਬਾਕੀ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਬਈ ਬੱਚਾ ਇੱਥੇ ਕਿਵੇਂ ਉੱਡਿਆ।
ਹੂੰ ਬਹੁਤ ਸੋਹਣਾ ਉੱਡਿਆ ਯਾਰ।
ਕਿਹੜੇ ਕੋਠੇ ਆ ਇਹ?
ਇਹ ਉਹਦੇ ਸ਼ਪੂਰ
sapura sapura Singh ਵਾਲੇ ਕੋਠੇ ਆ ਬਈ।
sapura Singh ਵਾਲੇ ਕੋਠੇ ਤੇ ਹੁਣ ਫੜਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਤੋਂ ਵੇਹਣੇ ਆ ਕਿਵੇਂ ਫੜੀਏ, ਸਕੀਮ ਲਾਉਣੇ ਆ।
ਸੱਤਵਾਂ ਬਹਿ ਗਿਆ ਬਈ,
ਮੈਂ ਕਹਿਣਾ ਵੀ ਸਪਾਈਦਾ ਵੜ ਦਈਏ, ਸੱਤ ਮਿੰਟ ਸਪਾਈਦਾ ਨਾਲ ਵੜ ਦਈਏ,
ਸੱਤਵਾਂ ਬਹਿ ਗਿਆ, ਸੱਤਵਾਂ ਬੈਠਾ ਨਾ। ਹਾਂ, ਸਪੈਦਾ ਮੈਨੂੰ ਲੱਗਦਾ ਥੱਲੇ ਲਾਉਣਾ ਪੈਣਾ।
ਗਿਆਨੀ ਦੀ ਜੂੜੀ ਘੁਮਾਉਣੀ ਪੈਣੀ। ਸਪਾਈਦੇ ਮੈਂ ਜਿਹੜਾ ਜੇ ਵੜ ਦੋਗੇ ਤਾਂ
ਕਬੂਤਰ ਵੀ ਹੁਣ ਬਈ ਚਾਰ ਹੀ ਰਹਿ ਗਏ ਪਿੱਛੇ ਮੈਨੂੰ ਲੱਗਦਾ।
ਹਾਂ ਬਾਹਲੀ ਕਿਸਮਤ ਮਾੜੀ ਆ।
ਦੋ ਕਬੂਤਰਾਂ ਤੇ ਟਾਈਮ ਆ, ਉਹ ਮੈਨੂੰ ਲੱਗਦਾ ਮੁੜ ਦੇਣਗੇ।
ਹੂੰ ਚੌੜ ਦੀ ਕਰਮ ਵਾਲੇ ਮਾੜੇ ਬਾਬੇ ਸਾਡੇ, ਪਤਾ ਨਹੀਂ ਕੀ ਗੱਲ ਆ।
ਚਾਰ ਕਬੂਤਰ ਸਹੀ ਸ਼ਾਮ ਕਰਮ ਦਾ ਬਾਲੇ ਮਾਰ
ਮੌਕੇ ਤੇ ਆ ਕੇ ਨਾ ਇਹੋ ਜਿਹਾ ਪਤਾ ਨਹੀਂ ਕੀ ਸੀਨ ਬਣਦਾ ਸਾਡੇ ਨਾਲ ਵੀ ਮਾੜੇ ਹੋਣਾ ਹੁੰਦਾ। ਉਹ ਰਹਿੰਦਾ ਹੁੰਦਾ ਐ ਸੀ ਵੀ ਕਬੂਤਰ ਟਾਈਮ ਕਰੂਗਾ, ਉਹ ਗੰਦੀ ਜੂੜੀ ਵਾਲਾ ਨਾ ਉਹ ਘਰੇ ਮੋਟਰ ਛੱਡ ਕੇ ਤੇ ਪਾਣੀ ਛਿੜਕਣ ਲੱਗ ਗਿਆ ਤੇ ਤਿੰਨ ਚਾਰ ਕਬੂਤਰ ਗਾਲ ਤੇ ਭੈਣ ਨੂੰ ਗੁੱਛ ਮਾਰ ਲਾ ਕੇ ਗੁੱਛ ਮਾਰ ਕੇ ਇੱਧਰ ਇੱਥੇ ਆ ਕੇ ਵੇ ਕਬੂਤਰ ਆ ਕੋਲੇ ਹੀ ਘਰ ਇੱਧਰਲੀ ਸਾਈਡ।
ਇੰਨਾ ਜੋ ਉਹ ਭੈਣ ਨਾ ਕੀ ਕਹੀਏ ਹੁਣ ਉਹਨੂੰ, ਪਿੱਛੇ ਹੀ ਬਹਿ ਗਿਆ ਕੇ।
ਕਰਮ ਹੀ ਮਾੜੇ ਭੈਣ ਚੋਦ ਦੇ, ਕੁਛ ਲੋਕ ਨਹੀਂ ਕਰ ਦਿੰਦੇ ਕੁਛ ਹਨਾ। ਚਲੋ ਕੋਈ ਗੱਲ ਨੀ, ਕੱਲ ਨੂੰ ਵੇਖਾਂਗੇ, ਕੱਲ ਨੂੰ ਬਾਜੀ ਆਪਣੀ, ਕੱਲ ਨੂੰ ਬਾਜੀ ਹੈਗੀ ਆਪਣੀ ਫੁੱਲੋ ਮਿੱਠੀ, ਠੀਕ ਹੈ।
ਪਰ ਬੱਚੇ ਨੇ ਬੰਬ ਕੱਢਤੇ ਅੱਜ ਉੱਡਣ ਦੇ,
ਇੱਕ ਤਾਂ ਆਪਣੇ ਬਾਈਆਂ ਦਾ ਮਿੱਤਰਾਂ ਦਾ ਕਬੂਤਰ ਹੈ ਤੇ ਇੱਕ ਆਪਣਾ ਘਰੋਂ ਆਪਦਾ ਜਿਹੜੀ ਆਪਣੀ ਤਰਖਾਨ ਵਾਲੀ ਕਬੂਤਰੀ ਛੱਡੀ ਸੀ ਉਹ ਆ ਗਈ।
ਆਪਣਾ ਹੀ ਇੱਕ ਤਾਂ।
ਤੇ ਕੱਲ ਨੂੰ ਵੇਖਾਂਗੇ ਕੀ ਬਣਦਾ।
ਕੱਲ ਨੂੰ ਵੇਹਨੇ ਕੀ ਬਣਦਾ, ਰੱਬ ਸੁੱਖ ਰੱਖੇ।
ਤੇ ਹਾਂ ਚਲੋ ਬਾਬੇ ਵੇਹਣੇ ਕੀ ਬਣਦਾ ਹੁਣ, ਤੇਰਾ ਕਬੂਤਰ ਲਾਉਣ ਦੀ ਤਿਆਰੀ ਕਰੀਏ ਫੜਨ ਦੀ ਆਪਾਂ। ਵਿੱਚ ਰਿਆ ਪਿਆ ਕਿ ਡਲਿਆਂ ਨਾਲ ਕਬੂਤਰ ਡਾਉਣੇ ਤਾਂ। ਆਏ ਹਾਏ ਆ ਬੈਠਾ ਓਏ ਟੀਸੀ ਤੇ ਚੰਦਰਾ ਆ ਬੈਠਾ ਓਏ, ਮਾਰ ਓਏ ਰੋੜੀ ਸਿਰ ਚ ਤੇ ਡਾ ਡੂ ਦੇ ਨੂੰ ਮੁੰਡਿਓ।
ਹਾਏ ਮੁੰਡਾ ਇਹ ਵੀ ਮੈਨੂੰ ਪੂਰਾ ਲੱਗਦਾ ਛੱਡਿਆ। ਹਵਾ ਚ ਆ ਗਈ, ਆ ਗਈ ਹਵਾ ਚ। ਭਾਵੇਂ ਡਲਿਆ ਥੱਲੇ ਹੀ ਮਾਰੀ ਜਾਂਦੇ ਆ ਮੇਰੇ ਵਾਲੇ।
ਪਰਨੇ ਖੁੱਲ ਗਏ। ਕਿਸਮਤ ਮਾੜੀ ਦਵਣੀ ਇਹ।
ਕਿਸਮਤ ਮਾੜੀ ਹੈ ਬਈ। ਹੁਣ ਕਬੂਤਰ ਉਡਾਈ ਜਾਂਦੇ, ਕਿਵੇਂ ਫੜ ਗਿਆ ਸਪਾਈਡਰ ਦੇ ਜਮਾਂ ਡਾਹਣੀ ਬਰੀਕ ਤੇ ਬੈਠਾ ਲੈ ਆ ਬੈਠਾ। ਹੁਣ ਕੀ ਹੱਲ ਹੈ ਦਾ ਭੈਣ ਦਾ? ਲੈ ਡਲੋ ਡਲੀ ਪਈ ਤਲੇ। ਚਲੋ ਬਾਬੇ ਵੇਣੇ ਕੀ ਬਣਦਾ ਯਾਰ, ਕੰਮ ਦਾ ਹੋਇਆ ਪਿਆ ਔਖਾ ਹੀ ਸਾਡਾ। ਗੜੰਜ
ਲੱਗ ਗਿਆ ਦਵਣੀ ਮਾਰ ਡਲੇ।
ਆਏ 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 ਆਏ
ਥੱਕ ਗਏ ਰੋੜੇ ਮਾਰ ਮਾਰ ਕੇ, ਟਰਾਲੀ ਰੋੜੇ ਮਾਰਦੀ ਮੁੰਡੇ ਨੇ।
ਆਏ ਆਏ
ਡ- ਡਲੇ ਦੇ ਉੱਪਰ ਤੋਂ ਹੀ ਹਟ ਕੇ ਹੁੰਦਾ ਵਾ। ਹੁਣ ਬੁਚਕਰਾਂ ਦੇ ਹੋ ਗਏ।
ਆਏ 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 ਆਏ।
ਇਹਦਾ ਹੁਣ ਕੀ ਹੱਲ ਆ ਬਾਈ ਯਾਰ, ਇਹਦਾ ਕੰਮ ਹੀ ਬੜਾ ਭੈੜਾ ਹੋਇਆ ਪਿਆ।
ਇਹ ਹੁਣ ਤੈਨੂੰ ਮੈਂ ਕੀ ਕਵਾਂ ਯਾਰ।
ਲੈ ਆ ਚੱਪਲ ਜੀ ਮਾਰਦੀ ਭੈਣ ਨੂੰ। ਉਹ ਚੜ ਚੁੜ ਜਾਓ ਤਾਂ ਯਾਰ, ਐ ਕਰੋ ਓਏ, ਔਰਲੇ ਛਪਾਈ ਤੇ ਚੜ ਜਾਓ, ਡਲਾ ਮਾਰੋ ਭੈਣ ਦੇ। ਓਏ ਐ ਕਰ ਆ ਟੈਂਕੀ ਚੜ ਜਾ, ਕੋਈ ਨਾ ਕੋਈ ਤਾਂ ਫਰਕ ਪਊਗਾ। ਇਹ ਗੱਲ ਮੰਨ ਨਾ ਕੋਈ।
ਡਲੇ ਤਾਂ ਲੈ ਜਾ, ਡਲੇ ਤਾਂ ਥੱਲੇ ਜੇਬ ਚ ਪਾ ਕੇ ਲੈ ਜਾ।
ਉਹ ਡਲੇ ਆਪਾਂ ਫੜਾ ਦੇ ਇਹਨੂੰ, ਡਲੇ ਆਪਾਂ ਫੜਾ ਦੇ ਇਹਨੂੰ।
ਚੱਲ
ਟੈਂਕੀ ਚੜਤਾ ਜਾਵੇ, ਦੁੰਬਲ ਜਾਏਗਾ ਚੜ ਮੇਰੇ ਨਾਲ ਦੇ ਹੈਗਾ।
ਚੱਲ ਜਾਏਗਾ।
ਚੜੀ ਖੜਾ ਤਾਂ ਟੈਂਕੀ ਪਿਆ ਮੈਂ।
ਜੇ ਉੱਚਾ ਆ ਗਿਆ ਬਈ ਫੇਰ ਹੋਊਗੀ ਬਾਜੀ।
ਲਓ ਜੀ, ਬਾਜੀ ਨਿਬੜ ਗਈ।
ਕਿਹੜਾ? ਜੇ ਉੱਚਾ ਆ ਗਿਆ ਉਹ।
ਜੇ ਉੱਚਾ ਹੁੰਦਾ ਕਬੂਤਰ ਫਿਰ ਤਾਂ ਅੱਧੇ ਘੰਟੇ ਦਾ ਟਾਈਮ ਹੀ ਮਿਲੂਗਾ, ਸਾਰਿਆਂ ਨੂੰ ਪਤਾ।
ਹਾਂ, ਫਿਰ ਜੇ ਦੱਸ ਦਿਓ ਛਤਰੀ ਖੜ ਜਾਓ ਆਪਦੀ, ਪੰਜ ਵਾਲਾ ਕੱਟਿਆ ਨੀਵਾਂ ਆਇਆ ਕੱਟ ਦਿਓ।
ਹਾਂ, ਜੇ ਨੀਵਾਂ ਆਇਆ ਕਰ ਦੋ ਯਾਰ, ਜੇ ਉੱਚਾ ਆਇਆ ਫਿਰ ਹੈਲੋ।
ਨੀਵਾਂ ਆਇਆ ਕੱਟ ਦਿਓ, ਛਤਰੀ ਨਹੀਂ ਲਾਉਣ ਦਿੰਦੇ ਅਸੀਂ। ਉਹੀ ਤਾਂ ਗੱਲ ਆ, ਮੁੜ ਕੇ ਬਾਅਦ
ਓਏ ਨੀਵਾਂ ਕਰ ਦਿਓ, ਟਾਈਮ ਜੇ ਉੱਚਾ ਆਇਆ ਫਿਰ ਤਾਂ ਅੱਧੇ ਘੰਟੇ ਦਾ ਟਾਈਮ ਹੀ ਹੁੰਦਾ, ਪੰਜ ਮਿੰਟਾਂ ਦਾ ਕਿਹੜਾ ਟਾਈਮ ਹੁੰਦਾ?
ਨਹੀਂ ਲਾਉਣ ਦਿੰਦੇ। ਜੇ ਜੇ ਮੇਰੀ ਗੱਲ ਸੁਣ, ਜਿਵੇਂ ਆਹ ਕਬੂਤਰ ਨਹੀਂ ਬੰਦੇ ਵਾਲੀ ਫਿਰਦੀ, ਜੇ ਆਏ ਆਏ ਹੋਈ ਫਿਰ ਤਾਂ ਅੱਧਾ ਘੰਟਾ ਹੀ ਮਿਲੂਗਾ।
ਹਾਂ, ਫਿਰ ਅੱਧਾ ਘੰਟਾ ਹੀ ਮਿਲੂਗਾ।
ਜ਼ਿਆਦਾ ਟਾਈਮ
ਚਲੋ ਜੀ, ਹਜੇ ਤਾਂ ਕੰਮ ਨਿਬੜੇ ਪਏ ਤਾਂ। ਹਾਂ ਲਓ ਜੀ, ਟਾਂਗੀ ਵੀ ਲਿਆਏ ਤਾਂ, ਟਾਂਗੀ ਤੇ ਕਬੂਤਰ। ਉਹ ਆ ਆ ਕਿਵੇਂ ਭੜਕਾ ਤਾਂ ਲੋ, ਬੰਨ ਤਾਂ ਲੋ ਇਹਨੂੰ ਕਿ ਮੁੱਧੀ ਕਰਕੇ ਭੜਕਾਉਂਗੇ, ਮੁੱਧੀ ਕਰਕੇ ਭੜਕਾਉਂਗੇ। ਕਬੂਤਰ ਬੰਨ ਗਏ ਤੇ ਛਤਰੀ ਵੀ ਲਿਆਏ ਹੈ।
ਇਹ ਕੀ ਹਿਸਾਬ ਜਿਹਾ ਯਾਰ ਇਹਦਾ? ਆਹ ਕਿਵੇਂ ਆ?
ਇਹ ਸਭ ਆਈ ਹੈ ਬਈ। ਆ ਕੀ
ਆ ਦੇ ਨਿਕਲੇ ਹੀ ਨਿਕਲੇ ਹੀ। ਬਸ ਸਹੀ ਆ।
ਲੈ ਬਈ, ਬੰਨ ਲੈ, ਲਿਆਓ।
ਆ ਫੜੀ।
ਆਓ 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 ਆਓ
ਉੱਡੂਗਾ ਉੱਡੂਗਾ ਉੱਡੂਗਾ।
ਕੁਸੀ ਹੋ ਜੇ ਉੱਡ ਪਏ, ਨਿਗਾਹ ਰੱਖ ਲਾਂਗੇ। ਮੁੜ ਭੜਕਾਉਣੇ ਆ। ਤੇ ਉਹ ਬਟਾ ਕਬੂਤਰ ਆਪਣਾ ਕਬੂਤਰਾ, ਇਹ
ਬੱਚਾ ਲਿਆ ਕਲੀਆਂ ਦਾ, ਇਹ ਕਲੀਆਂ ਆ।
ਕਲੀਆਂ ਦਾ ਬੱਚਾ ਬਈ।
ਇਹਨੇ ਕਹਿ ਦਿਨ ਸਿਰਾ ਕਰਾਉਣਾ ਹੁਣ ਥੋੜੇ ਦਿਨਾਂ ਨੂੰ।
ਹਾਂ, ਕਰਾ ਦਿਆਂਗੇ, ਸਰੇ ਕਰਾਵਾਂਗੇ।
ਬੰਦਾ ਵੇਖੀ ਕੀ ਆ।
ਚੱਲ ਮੁੰਡਿਆ, ਚੱਕ ਦੇ ਛਤਰੀ। ਨਿਬੜੇ ਕੰਮ।
ਹਾਂ, ਚੱਕ ਦੇ, ਚੱਕ ਦਾ ਕਾਹਦਾ ਹੀ।
ਉਹ ਇਹਨੂੰ ਬਹਿ ਜਾਂਦੇ। ਚਲੋ ਬਈ,
ਆਇਆ ਓਏ ਆਏ।
ਮਾੜਾ ਮਗਰ ਭੜਕਾ ਏ, ਮਗਰ ਭੜਕਾ, ਪਿੱਛੇ ਮਾੜਾ ਦੂਰੋਂ ਜਿਹੜੇ ਦਿਸੇ ਵੀ। ਉਹ ਭਾਵੇਂ ਤਾਰਾਂ ਵੜ ਕੇ ਲੱਤਾਂ 'ਚ।
ਚੱਲ ਬਸ ਟਾਂਗੀ ਤਾਂ ਵੱਡੀ ਲਿਆ ਮੈਂ, ਉਹ ਬੁਰਛਰ ਕੀ ਲਿਆ ਐਡੀ ਦਾਤਨ ਕਰਨ ਲਵੇ ਨੇ ਬਾਬੇ। ਹੁਣ ਕਰਾਂ ਵੀਡੀਓ ਫੇਰ ਲਾਵਾਂਗੇ ਕਿਰਾ ਕਬੂਤਰ ਨੂੰ ਭਾਈਗੇ। ਆਹ ਉਹਦਾ ਕੰਮ ਹੀ ਕਰਨ ਵਾਲਾ ਪੈ ਗਿਆ। ਹੁਣ ਰਫਲ ਕੱਢ ਲੈਂਦੀ, ਬਾਬੇ ਨੇ ਰਫਲ ਦਿੱਤੀ ਸਾਨੂੰ, ਠੀਕ ਹੈ। ਤੇ ਹੁਣ ਫਾਇਰ ਕੱਢ ਕੇ ਡਾਵਾਂ ਕਬੂਤਰ ਫੜ। ਕਿੰਨਾ ਕਬੂਤਰ ਤਾਂ ਬੰਦੇ, ਕਬੂਤਰ ਬੰਨੇ ਚੱਲ ਤੂੰ ਬੰਨ। ਇਹ ਆ ਆਹ ਟੋਕ ਦੇ, ਰੋਕ ਦੇ। ਆਇਓ ਜੀ, ਹੁਣ ਵੇਣਾ ਰਫਲ ਦਾ ਕੰਮ। ਇਹ ਹੈਗੀ ਏਅਰ ਗਨ, ਦੂਜੀ ਗਨ ਨਹੀਂ, ਠੀਕ ਹੈ। ਕੱਢ ਦਈਏ ਫੇਰ ਕਿੰਨਾ ਫੇਰ ਹੁੰਦਾ ਬੜਾ ਕਦਾ ਇਹ ਭੜਕਣਾ ਹੋਵੇ ਕਿਤੇ। ਬਾਬਾ ਚਾ ਉਹ ਦੂਜਾ ਉਹ ਬਹੁਤ ਰੌਲਾ ਕਰ ਉੱਡ ਕੇ ਤੈਨੂੰ ਪੜਾ। ਉਹ ਰੌਲਾ ਪਾ ਚੰਗਾ, ਰੌਲਾ ਪਾ ਨਾਲ ਕਰਦੀ ਕੁਛ ਨਹੀਂ। ਕਿੱਥੇ ਪਟਾਕਾ ਮਾਰ ਭੈਣ ਚੋਦ ਦੀ ਕੁਆਂਟਲ ਦੀ ਆ ਓਏ, ਤੇ ਕੰਮ ਕਿਸੇ ਨਹੀਂ ਆਉਂਦੀ। ਡਿੱਕ ਤੋਂ ਬਾਅਦ ਚੀਕ ਹੀ ਮਾਰ ਦਿੰਦਾ। ਥਾਂ ਕੱਢਦਾ ਕੱਢਦਾ ਐਟਾ ਜੀ। ਚੱਲ ਕੰਮ ਚੱਲੀ ਜਾਂਦਾ ਪੂਰਾ ਜੋਰਾਂ ਸ਼ੋਰਾਂ ਤੇ। ਹੁਣ ਰਾਉਂਡ ਵੀ ਲਿਆਂਦੇ ਦੇ, ਹੁਣ ਰਾਉਂਡ ਪਾ ਕੇ ਪਟਾਕੇ ਪਾਵਾਂਗੇ, ਬਾਜੀ ਚੱਲੀ ਜਾਂਦੀ ਜੀ। ਤੇ ਕਬੂਤਰ ਨਹੀਂ ਫੜਿਆ ਗਿਆ ਪਤਾ, ਠੀਕ ਹੈ। ਬਹੁਤ ਜ਼ੋਰ ਲਾਇਆ ਤੇ ਪਾਣੀ ਮੈਨੂੰ ਵੀ ਪਿਆ ਦਿਆ ਬਈ ਯਾਰ। ਬਹੁਤ ਜ਼ੋਰ ਲਾਇਆ ਪਰ ਕਬੂਤਰ ਨਹੀਂ ਫੜਿਆ ਗਿਆ, ਨਹੀਂ ਫੜਿਆ ਗਿਆ ਜੀ। ਮੁਸ਼ਕਲ ਹੋ ਗਿਆ ਕੰਮ ਨਾ। ਬਸ ਹੋ ਗਈ ਸਾਰੇ, ਬਸ ਹੀ ਹੱਥ ਖੜਿਆ। ਤੇ ਆਹ ਬਾਈ ਜਿੱਤੇ ਆ, ਇਹ ਵਾਲੇ ਬਾਈ ਜਿੱਤੇ ਆ, ਆਹ ਵਾਲੇ। ਬਹੁਤ ਸੱਟ ਕੰਮ ਆ। ਲਓ ਬਾਈ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ ਬਾਈ ਜਿੱਤ ਕੇ?
ਸਿਰਾਈ ਕੱਲੀ ਰਹਿ ਗਈ ਬਾਈ, ਜਮਾ ਮਹਾ ਕੱਲੀ।
ਸਿਰਾ ਲਾ ਗਈ ਬਾਜੀ ਕਿਵੇਂ ਹੋਈ ਹੈ? ਨਹੀਂ, ਬਾਜੀ ਬਹੁਤ ਵਧੀਆ ਹੋਈ ਹੈ ਬਈ। ਹਾਂ, ਬਹੁਤ ਵਧੀਆ ਬਾਜੀ ਹੋਈ ਹੈ, ਕੋਈ ਗੰਦ ਨਹੀਂ ਪਿਆ, ਵਧੀਆ ਬਾਜੀ ਹੋਈ ਆ। ਤੇ ਆਹ ਬਾਈਆਂ ਦਾ ਫਸਟ ਨੰਬਰ ਆਇਆਗਾ। ਕੱਲਾ ਹੀ ਰਹਿ ਗਿਆ ਬਾਈ ਤੁਹਾਡਾ ਨਾ? ਜਮਾ ਕੱਲਾ ਰਿਹਾ ਬਾਈ। ਪੰਤਾਲੀ ਕਬੂਤਰ ਸੀ, ਇਹ ਕੱਲਾ ਰਹਿ ਗਿਆ ਜਮਾ। ਚਲੋ ਬਾਈ, ਬਾਏ ਬਾਏ, ਧੰਨਵਾਦ, ਵਧਾਈਆਂ ਤੁਹਾਨੂੰ। ਹਾਂਜੀ, ਉਹ ਕਿਵੇਂ ਆ ਮੁੰਡਿਆ, ਠੀਕ ਹੈ?
ਸਾਰਾ ਦਿਨ ਇਹ ਤੇਰੀਆਂ ਵੀਡੀਓ ਵੇਖ
ਸੈੱਟ ਹੈ? ਹੁਣ ਵੇਖੇਗਾ ਬਲੌਗ ਤੂੰ ਆਪਣਾ? ਹਾਂ, ਵੇਖੀ ਚੰਗਾ ਫਿਰ, ਬਾਏ, ਜਾਂਦੇ ਆ ਜੀ ਪਿੰਡ।
ਕੇ ਬਹਿ ਜਾਂਦਾ ਬਲੌਗ।
ਹਾਂ
ਹਾਂਜੀ, ਚੱਲ ਪਏ। ਪੁਲਿਸ ਪਈ ਜਾਂਦੀ ਰਾਵਾਂ ਤੇ,
ਉਹ ਤੂੰ ਪੈ ਗਈ ਹੁਣ ਤੁਹਾਡੇ ਰਾਹ ਚੋਂ ਬੰਦੇ ਮਾਂ ਤੇ ਦੋ ਅਸੀਂ ਟੈਂਕ ਤੇ ਖੁੱਟੇ।
ਪਤਾ ਨਹੀਂ ਕਿਹੜੀ ਸੜਕ ਜਾਈ ਜਾਂਦੇ ਆ ਵੀਰੇ, ਪਤਾ ਹੀ ਨਹੀਂ ਲੱਗਦਾ ਕਿਹੜੀ ਸੜਕ ਜਾਈ ਜਾਂਦੇ ਆ।
ਹਾਂ ਹਾਂ, ਇਹ ਸਿੱਧੀ ਹੈ, ਸਿੱਧੀ ਹੈ ਜੀ।
ਪੁਲਿਸ ਪੈ ਗਈ ਪਿੱਛੇ।
ਚੱਲ ਕੋਈ ਗੱਲ ਨਹੀਂ, ਘਰੇ ਆ ਕੇ ਘਰੇ ਚੱਲ ਤੈਨੂੰ ਗੱਲਬਾਤ ਦੱਸਦੇ ਆ ਵੀ ਕੀ ਚੱਕਰ ਆ। ਲਓ ਭਾਈ, ਪਹੁੰਚ ਗਏ ਘਰੇ, ਘਰ ਕੋਈ ਪਹੁੰਚ ਗਏ। ਕਿੱਥੇ ਬੰਦੇ ਸਾਡੇ ਲੋਕ ਲਾਈ ਪਏ। ਆਏ ਹਾਏ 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 ਓਏ ਮੁੰਡਿਓ, ਜਿੱਤ ਗਏ, ਜਿੱਤ ਗਏ। ਸਮਾਨਾ ਕੱਢ ਦੋ ਸਾਰਾ ਬਾਹਰ। ਕੀ ਕੀ ਚ ਪਾਵਰ ਬੈਂਕ ਵੀ ਤੇਰੇ ਕੋਲੇ ਨਾ ਹੈਗਾ।
ਹੈ ਨਹੀਂ ਕੁਛ।
ਚਲੋ ਜੀ, ਹੱਥ ਪਾ ਕੇ ਮੈਂ ਖੋਲਦਾ, ਖੜ ਜਾ ਭਾਈ।
ਚਾਬੀ ਚਾਬੀ
ਫਾਰਮ ਹਾਊਸ ਤੇ ਪਹੁੰਚ ਗਏ। ਮੋਟਰਸਾਈਕਲ ਅੰਦਰ ਲਿਆ ਵਾ ਖੰਡ ਆਪਣਾ ਇਹ।
ਮੋਟਰਸਾਈਕਲ ਜਿੰਦਰ ਵਾਲਾ ਵੀ ਲੈ ਆਉਂਦੇ ਆ, ਕੋਈ ਨਾ।
ਉਹ ਮੋਟਰਸਾਈਕਲ ਅੰਦਰ ਲਿਆ ਲਿਆ ਚਾਚਾ। ਉਹ ਖੜ ਬਈ ਯਾਰ, ਕਬੂਤਰ ਦਾ ਉੱਡਿਆ ਬੰਬ ਕੱਢਦੀ
ਸਿਰਾ ਕਰਾ ਦੀ ਸਿਰਾ, ਬੜੀ ਸਿਰਾ ਕਰਾਈ, ਸੌ ਲੱਗੇ।
ਪੱਕਾ
ਚੌੜ ਨਹੀਂ। ਜਿਹੜਾ ਤੂੰ ਟਾਈਮ ਕਿਹਾ ਸੀ, ਪਹਿਲੀ ਗੱਲ ਤਾਂ ਤੂੰ
ਬੰਦੇ ਪੁੱਛ ਨੂੰ, ਬੰਦੇ ਪੁੱਛ ਬਈ, ਰੱਤਾ ਆ ਗਿਆ, ਰੱਤਾ ਆ ਗਿਆ,
ਹੈ ਰੱਤਾ ਆ ਗਿਆ ਹੀ ਕਰੀਏ।
ਚੌੜ ਨਹੀਂ।
ਸੌ ਲੱਗੇ।
ਜਿਹੜਾ ਟਾਈਮ ਦਾ ਤੂੰ ਦੱਸਿਆ ਸੀਗਾ, ਉਹੀ ਟਾਈਮ ਤੇ ਬੈਠਾ ਜਮਾ ਨੈਟ।
ਹਾਂ, ਉਹੀ ਟਾਈਮ ਜਾਵਾਂ।
ਮੈਂ ਕਿਹਾ ਨਾ ਇੱਧਰ ਮਿੰਟ ਇੱਧਰ, ਨਾ ਮਿੰਟ ਇੱਧਰ।
ਕੀ ਗੱਲ ਹੋ ਰਹੀ ਹੈ? ਟਾਈਮ ਵਧਾ ਦੇ ਦੱਸਣਾ, ਪਰ ਚੱਕਰ ਆ ਜਾਣਾ ਫਿਰ, ਜਿੰਨਾ ਕਰਦਾ ਉਨਾ ਹੀ ਦੱਸਾਂਗੇ ਬਾਈ ਹੁਣੇ।
ਟਾਈਮ ਵਧਾ ਦੇ। ਹਾਂ, ਦਿਨ ਦਾ ਦਿਨ ਦਾ ਨਹੀਂ ਪਤਾ।
ਸੱਤਵਾਂ ਬੈਠਾ ਆਪਣਾ।
ਹੋਰ ਬਾਈ ਜੀ ਠੀਕ ਹੋ ਜੀ?
ਹਾਂ, ਚਾਰਾਂ ਪੰਜਾਂ 'ਚ ਬਾਜੀ ਹੋ ਗਈ,
ਬਾਈ ਵਾਲੇ ਪਿਉਰੀ ਵਾਲੇ ਬਾਈ ਜਾਏ ਹੋਏ
ਬਾਈ ਪਿਓਰੀ ਵਾਲੇ ਆਏ ਹੋਏ ਆ।
ਪੰਜਾਂ 'ਚ ਬਾਜੀ ਹੋ ਗਈ, ਇੱਕ ਪਾਸੇ ਤਿੰਨਾਂ ਦੀ, ਇੱਕ ਪਾਸੇ ਦੋਵਾਂ ਦੀ।
ਪੰਜਾਂ ਚ ਬਾਜੀ, ਇੱਕ ਵਾਰ ਦੋਵਾਂ ਦੀ
ਹਾਂ,
ਆਪਣਾ ਸਹੀ ਸੱਤਵਾਂ। ਹਾਂ, ਆਪਣਾ ਸੱਤਵਾਂ ਬਹਿ ਗਿਆ।
ਜਾ ਯਾਰ ਠੱਗੀ ਵੱਜ ਗਈ ਨਾ।
ਨਹੀਂ ਥੋੜਾ ਬੱਚਾ ਕਿੱਥੋਂ ਲਿਆਂਦਾ ਭਰਾਵਾ?
ਬੱਚਾ ਲਿਆਂਦਾ ਹੈ ਉਹ ਮੂੰਹ ਪੈ ਕੇ ਬੰਨੀ ਹੋਣੀ ਉਹਦਾ।
ਨਹੀਂ ਲਿਆਂਦਾ। ਉਹਦਾ ਉਵੇਂ ਹੀ ਤੜਕਦਾ ਬੰਨਿਆ ਪਿਆ, ਉਵੇਂ ਹੀ ਚੱਕ ਲਏ ਇਸ ਤਾਂ ਬਹੁਤ ਜ਼ੋਰ ਲਾ ਨਹੀਂ ਤਾਂ ਯਾਰ।
ਸੱਚੀ ਓਏ,
ਉਹ ਉੱਚਾ ਬੜਾ ਸ਼ਬਦ ਜਮਾ ਕੰਨੀ ਦੀ ਯਾਰ।
ਤੇ ਉੱਥੇ ਬੈਠਾ ਛੱਡ ਆਂਦਾ
ਉੱਡ ਪਿਆ ਉੱਥੋਂ ਪਹਿਲਾਂ ਤਾਂ,
ਜਿਹੜੇ ਬੰਦੇ ਦੇ ਘਰੇ ਜਾਂਦਾ ਉਹ ਸ਼ੋਰ
ਤੇ ਫਿਰ ਕਿੱਧਰ ਗਿਆ?
ਉੱਡ ਕੇ ਬਹਿ ਗੁਰਦੁਆਰੇ ਤੇ ਮਾਤਾ ਦਾ।
ਜਾ, ਉਹਨੂੰ ਨੰਬਰ ਦੇ ਦਿੰਦਾ ਮੈਂ ਆਪਦਾ।
ਓਏ ਸੁਖਜਿੰਦਰ, ਐਡਾ ਕਿ ਸ਼ੋਰ ਓਏ।
ਮੈਂ ਕਿਹਾ ਆ ਗਿਆ, ਦੋ ਚਾਰ ਸੌ ਰੁਪਈਆ ਲੈ ਲਈ, ਸਾਡੇ ਕੰਮ ਆਜੂ, ਤੂੰ ਦੇ ਦੇ।
ਸਹੀ ਗੱਲ।
ਉਹ ਉੱਡ ਕੇ ਗੁਰਦੁਆਰੇ ਤੇ ਬਹਿ ਗਿਆ,
ਹਾਂ
ਉਹ ਰਿਸ਼ਤੇਦਾਰਾਂ ਨੂੰ ਦੇ ਦਿੰਦੇ ਆਪਾਂ ਆਪਦਿਆਂ ਨੂੰ,
ਉਧਰੋਂ ਬਾਬਾ ਬੋਲਣ ਲੱਗ ਗਿਆ, ਉਹ ਡਰ ਕੇ ਉੱਡ ਗਿਆ।
ਹਾਂ,
ਫਿਰ ਉੱਡਿਆ ਫਿਰ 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 ਸ਼ਬਦ 'ਚ ਵੜ ਗਿਆ,
ਆ ਗਿਆ ਇੱਕ ਬੰਦੇ ਨੇ ਕਬੂਤਰ
ਉਦੋਂ ਪਤਾ ਨਹੀਂ ਲੱਗਿਆ, ਉਦੋਂ ਤੁਸੀਂ ਆ ਗਏ।
ਸ਼ਬਦ 'ਚ ਬੈਠਾ ਦੇਸ। ਫਿਰ ਆਉਣਾ ਹੀ ਪਿਆ, ਫਿਰ ਹਾਲੀ ਕੋਈ ਨਹੀਂ ਸੀ।
ਫਿਰ
ਆ ਰੌਂਦ ਉਹਦੇ ਰੌਂਦ ਸਾਡੇ ਨਾਲ ਹੀ ਆ ਗਏ।
ਚੱਲ ਕੋਈ ਗੱਲ ਨੀ।
ਪੈਸਟਲ ਵਾਲੇ
ਕਿਹੜੇ ਰੌਂਦ ਓਏ?
ਉਹਦੇ ਬੰਦੂਕ ਨਹੀਂ ਅੱਛਾ ਆ ਸ਼ਰਲੇ ਜੀ।
ਤੇਰੀ ਭੈਣ ਨੂੰ ਆ ਕੀ ਓਏ?
ਅਸੀਂ ਤਾਂ ਬੰਦੂਕ ਵੀ ਬਾਬੇ ਨੇ
ਠੀਕ ਆ ਠੀਕ ਆ।
ਬੰਦੂਕਾਂ ਆਈ ਸਾਡੇ ਕੋਲੇ
ਬਾਬਾ ਬਹੁਤ ਵਧੀਆ ਉੱਥੇ ਬਈ ਯਾਰ ਗੁਰਦੁਆਰੇ ਵਾਲਾ।
ਆ
ਹੁਣ ਬੰਦੂਕ ਕੱਢ ਕੇ ਲਿਆ ਦੀ, ਕਹਿੰਦਾ ਆ ਲੋ ਪੜਾਕਾ ਪਾਉ, ਕਹਿੰਦਾ ਨਾ, ਕਹਿੰਦਾ ਇਹ ਨਾ ਉੱਡੂ ਕਹਿੰਦਾ।
ਆ ਵੇਖ, ਤੈਨੂੰ ਮੈਂ ਵਿਖਾਉਣਾ।
ਯੋਗੜੂ ਜੋਗੀ ਟੱਕਰ ਗਿਆ ਬਣੇ
ਹਾਂ, ਬੜਾ ਸਿਰਾ ਜਗਾੜ ਦੀ ਵੀਡੀਓ ਦਿਖਾਵਾਂ।
ਉਹ ਨਾ ਮੇਰੇ ਵੀ ਰੱਖੇ ਆ।
ਆ ਸਰੀਰ ਨਾ ਚਾਚਾ ਤੇਰਾ ਕਰਾ ਦੀ
ਆ ਓਕੇ ਜੀ, ਹਾਂਜੀ ਸਿਰਾ।
ਕੌਣ ਨਾ ਮੈਂ ਆ ਦੋ ਵਾਰੀ ਨਾ ਜਿਹੜੇ ਭੁੱਖ ਦੋ ਵਾਰੀ ਭੁੱਖ ਦੇ ਕਬੂਤਰ ਹਰਾ ਕੇ
ਇੱਧਰ ਵੇਖ ਤੂੰ, ਰਫਲ ਫੜਾਈ
ਹੂੰ ਹਾਂ, ਬੰਦੂਕ ਨਾਲ ਫੋਟੋਆਂ ਖਿੱਚੀ ਗਏ ਮੁੜ ਕੇ।
ਮੁੜ ਕੇ ਦੀ ਫੋਟੋ ਖਿੱਚਣ ਦੋਗੇ।
ਰੌਂਦੀ ਆ ਬ- ਦੇ ਦੇ ਉਹਨਾਂ ਨੂੰ ਸਾ-
ਮੈਂ ਬਈ ਨਾ ਦੋ ਦਿਨ ਹੋ ਗਏ ਭੁੱਖ ਤੇ ਹਰਾਈ ਜਾਂਦੇ ਨੂੰ।
ਹਾਂ,
ਹੁਣ ਜੇ ਕੱਲ ਨੂੰ ਚੱਪੜ ਨੂੰ ਗਿਆ ਮੈਨੂੰ ਨਾ ਕਿ ਮੈਂ ਕਿਹੜੇ ਬਦਾਮ ਹੋਰ ਦਿੱਤੇ ਆ।
ਕੱਲ ਨੂੰ ਗਰਮੀ ਵਾਲੀ ਯਾਰ, ਕੱਲ ਨੂੰ ਗਰਮੀ ਵਾਲੀ ਆ।
ਹੈ ਫੁੱਲ ਡਗਾ ਦੇ, ਮੈਂ ਤਾਂ ਵੇਖੀ ਜਾਊਗੀ।
ਕੋਣ ਦਿਨ ਤੇ ਜਾਣ, ਹੁਣ ਵੇਖੀ ਜਾਊ ਫਿਰ।
ਹੈ ਹੋਰ ਕੀ ਹੈ ਯਾਰ, ਕਰਦੇ ਆ।
ਇਹ ਹਰਾਈ ਤਾਂ ਜਾਨੀ ਆਪਣ ਹੁਣ ਦਿਨ ਤੇ ਜਾਂਦੇ।
ਚਲ ਬਾਬੇ ਕੋਈ ਗੱਲ ਨਹੀਂ, ਕੱਲ ਨੂੰ ਮਿਲਦੇ ਆ।
ਆ ਕਿਹਦੇ ਵਾਲਾ ਏ?
ਠੀਕ ਹੈ ਜੀ।